ਹੁਸ਼ਿਆਰਪੁਰ ਦੇ ਜੰਗਲਾਂ ਵਿੱਚ ਮਿਲੀਆਂ ਭੀਮ ਦੀਆਂ ਪ੍ਰਾਚੀਨ ਚੀਜ਼ਾਂ। ਭੀਮ ਦਾ ਪਹਾੜ ਵਰਗਾ ਘੜਾ ਦੇਖ ਹੋ ਜਾਓਗੇ ਹੈਰਾਨ। ਪਹਾੜੀ ਉੱਤੇ ਜਗਣ ਵਾਲਾ ਸਵਾ ਮਣ ਦਾ ਦੀਵਾ ਇੱਥੇ ਅੱਜ ਵੀ ਮੌਜੂਦ।
ਉੱਥੇ ਘੜਾ ਵੀ ਬੜਾ ਮਸ਼ਹੂਰ ਹੈ, ਜਿਹੜਾ ਭੀਮ ਕਹਿੰਦੇ ਪਾਣੀ ਪੂਣੀ ਲਿਆਉਂਦਾ ਸੀ ਇੱਕ।
ਜਿਹਨੂੰ ਤੁਸੀਂ ਘੜਾ ਕਹਿੰਦੇ ਆ ਨਾ, ਉਹਨੂੰ ਭੀਮ ਗੜਬੀ ਕਹਿੰਦੇ ਆ, ਭੀਮ ਦੀ ਗੜਬੀ ਆ ਉਹ ਕਹਿੰਦੇ ਵੀ ਉਸ ਗੜਬੀ ਨਾਲ ਪਾਣੀ ਪੀਤਾ ਸੀ।
ਹਾਂ, ਘੜਾ। ਗੜਵੀ, ਅੱਛਾ, ਦੇਖ ਲਓ ਤੁਸੀਂ, ਐਡਾ ਵੱਡਾ ਉਹਨੂੰ ਗੜਵੀ ਕਹਿੰਦੇ ਸੀਗੇ ਨਾ ਜੀ।
ਹਾਂਜੀ, ਤਾਂ ਉਹ ਜਿਹੜਾ ਦੀਵਾ ਆ, ਸਵਾ ਮਣ ਦਾ ਦੀਵਾ ਪਹਿਲੇ ਉੱਪਰ ਹੁੰਦਾ ਸੀ, ਪਰਬਤ ਦੇ ਪਿਆ ਉੱਪਰੋਂ ਦਿਸੇ।
ਠੀਕ ਹੈ। ਓਕੇ,
ਠੀਕ ਹੈ ਜੀ। ਤਾਂ ਉਹ ਹੁਣ ਚੱਕ ਕੇ ਅਸੀਂ ਥੱਲੇ ਲਿਆ ਕੇ ਰੱਖਤਾ ਆ।
ਮਤਲਬ ਪਹਿਲਾਂ ਪਹਾੜ ਦੇ ਉੱਪਰ ਪਿਆ ਹੁੰਦਾ ਸੀ ਦੀਵਾ ਉਹ ਉਸ ਟਾਈਮ, ਬਿਲਕੁਲ ਸੰਘਣੇ ਜੰਗਲ 'ਚ।
ਉੱਪਰ ਉੱਪਰ ਉੱਪਰ, ਹਾਂਜੀ, ਕੁਦਰਤੀ, ਹਾਂਜੀ, ਬਿਲਕੁਲ ਘਣਾ ਜੰਗਲ ਹੈ ਜੀ।
ਹਾਂ, ਤੇ ਜੇ ਦੇਖਣਾ ਹੋਵੇ ਜੀ
ਜੇ ਆਮ ਬੰਦੇ ਨੇ ਆਉਣਾ ਹੋਵੇ ਤਾਂ ਨੈਚੁਰਲ ਡਰ ਸਕਦਾ ਉਹ ਦਿਨੇ ਵੀ।
ਡਰ ਸਕਦਾ। ਕਈ ਕਹਿੰਦੇ ਜੀ ਅਸੀਂ ਵੀਡੀਓ ਪਹਿਲਾਂ ਵੀ ਇੱਧਰ ਦੀਆਂ ਬਣਾਈਆਂ, ਉਹ ਕਹਿੰਦੇ ਬਾਗ ਇੱਥੇ ਹੈ ਹੀ ਨਹੀਂ। ਕਈ ਲੋਕ ਕਹਿੰਦੇ ਕਿ ਕਹੀ ਜਾਂਦੇ।
10-15 ਹੈ ਜੀ, ਜਿਹਨੂੰ ਨਹੀਂ ਯਕੀਨ ਤਾਂ ਜਿੰਨੇ ਅਸੀਂ ਦਿਖਾ ਦੇਵਾਂਗੇ ਸਾਡੇ ਨਾਲ।
ਅੱਛਾ, ਇਹ ਖਤਰਾ ਵਗੈਰਾ ਨਹੀਂ ਜੀ ਇਹਦਾ ਪਸ਼ੂਆਂ ਵਗੈਰਾ ਨੂੰ? ਇੱਥੇ ਜਾਨਵਰ ਵਗੈਰਾ ਕਾਫੀ ਆ ਜੋ ਸੁਣ ਹੈਗਾ ਜੀ, ਕਿਉਂਕਿ ਅਸੀਂ ਪਿੰਡ ਦੇ ਬਜ਼ੁਰਗਾਂ ਤੋਂ ਪੁੱਛਿਆ ਤੇ ਉਹ ਕਹਿੰਦੇ ਕਿ ਇੱਥੇ ਬਾਗ ਵਗੈਰਾ ਕਾਫੀ ਆ ਜੀ, ਤੇ ਫਿਰ ਇਦਾਂ ਔਖਾ ਹੋ ਜਾਂਦਾ ਹੋਣਾ ਤੁਹਾਨੂੰ, ਫਿਰ ਰਾਤ ਨੂੰ ਤਾਂ ਬਹੁਤ ਔਖਾ ਹੋਣਾ ਪਸ਼ੂਆਂ ਦਾ ਜੀ।
ਹਾਂ, ਹੈਗਾ, ਖਤਰਾ ਹੈਗਾ ਗਾ। ਹਾਂਜੀ। ਹਾਂਜੀ, ਹੈਗੇ ਆ। ਹਾਂਜੀ ਹਾਂਜੀ। ਆ ਰਾਤ ਨੂੰ ਔਖਾ ਫੇਰ ਸੌਣਾ ਪੈਂਦਾ ਇੱਥੇ ਇੱਕ ਜਣੇ ਨੂੰ।
ਅੱਛਾ, ਜੰਗਲ ਦੇ ਵਿੱਚ
ਹਾਂਜੀ ਹਾਂਜੀ। ਸਾਨੂੰ ਪਈ ਰਾਤ ਦਿਨ ਦੀ ਰਾਖੀ ਹੈਗੀ ਆ ਸਾਨੂੰ।
ਹੈਗੀ ਆ ਜੀ।
ਹਾਂਜੀ ਹਾਂਜੀ।
ਦੇਖ ਲਓ, ਇਹ ਵੀ ਇੱਕ ਮਤਲਬ ਬੰਦਾ ਇਹਨਾਂ ਨੂੰ ਛੱਡ ਕੇ ਨਹੀਂ ਜਾ ਸਕਦਾ ਪਸ਼ੂਆਂ ਨੂੰ।
ਇੱਕ ਬੰਦਾ ਲਾਜ਼ਮੀ ਹੁੰਦਾ ਹੀ ਹੈ ਇੱਥੇ। ਜਾਂਦਾ ਪਸ਼ੂ ਲੈ ਜਾਂਦਾ ਚੱਕ, ਕੁੱਤੇ ਵੀ ਲੈ ਜਾਂਦਾ ਚੱਕ ਕੇ।
ਓਹੋ,
ਹਾਂਜੀ।
ਅੱਛਾ ਜੀ, ਤੁਹਾਡੇ ਕਦੀ ਬੰਦੇ ਤੇ ਉੱਥੇ ਕਹਿੰਦੇ ਘੜਾ ਵੀ ਪਿਆ ਆ ਭੀਮ ਦਾ।
ਬੰਦਿਆਂ ਨੂੰ ਵੀ ਪੈ ਜਾਂਦਾ ਗਾ। ਹਾਂਜੀ। ਹਾਂ, ਪਿਆ ਗਾ, ਜਾ ਕੇ ਤੁਸੀਂ ਦੇਖ ਲਓ, ਤੁਹਾਨੂੰ ਸਾਰਾ ਪਤਾ ਲੱਗ ਜਾਣਾ ਗਾ ਉੱਥੇ।
ਅੱਛਾ, ਭੀਮ ਦਾ ਘੜਾ ਹੈ ਜੀ ਉਹ
ਹਾਂਜੀ।
ਘੜਾ ਉੱਥੇ ਪਿਆ ਜੀ, ਇਸ ਟਾਈਮ ਵੀ ਉੱਥੇ ਪਿਆ ਹੈ।
ਉੱਥੇ ਹੈ ਪਿਆ ਹੋਇਆ ਜੀ, 5000 ਸਾਲ ਪੁਰਾਣਾ ਘੜਾ ਹੈ ਨਾ ਜੀ।
ਹਾਂਜੀ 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 ਹਾਂਜੀ, ਅੱਧੇ ਛੱਡ ਗਏ।
ਤੇ ਜਿਹੜਾ ਦੀਵਾ ਪਿਆ ਹੋਇਆ ਕਹਿੰਦੇ ਪਹਾੜੀ ਦੇ ਉੱਪਰ ਜਗਦਾ ਸੀਗਾ ਸਵਾ ਮਣ ਦਾ।
ਹਾਂਜੀ ਹਾਂਜੀ।
ਤੇ ਹਾਂਜੀ,
ਉਹ ਦੀਵਾ ਵੀ ਫਿਰ ਉਹਨੇ ਲਿਆ, ਮਤਲਬ ਥੱਲੇ ਲੈ ਆਂਦਾ ਸੀ ਮੰਦਰ 'ਚ, ਪਿੰਡ ਵਾਲਿਆਂ ਲਿਆ।
ਅੱਛਾ, ਮਤਲਬ ਪਿੰਡ ਵਾਲਿਆਂ ਨੇ ਥੱਲੇ ਲੈ ਆਂਦਾ ਦੀਵਾ ਜਗਿਆ ਨਾ।
ਥੱਲੇ ਲਿਆ।
ਠੀਕ ਹੈ, ਠੀਕ ਹੈ। ਜਦੋਂ ਅਸੀਂ ਛੋਟੇ ਹੁੰਦੇ ਸਕੂਲੇ ਪੜ੍ਹਦੇ ਹੁੰਦੇ ਸੀ ਤਾਂ ਕਈ ਬਜ਼ੁਰਗ ਸਕੂਲ ਦੇ ਬਾਹਰ ਟੋਕਰੀਆਂ ਦੇ ਵਿੱਚ ਪਾ ਕੇ ਇਹ ਬੇਰ ਲੈ ਕੇ ਆਉਂਦੇ ਸੀਗੇ। ਤੇ ਇਹ ਬੇਰ ਤੁਸੀਂ ਦੇਖ ਲਓ ਪਹਾੜੀ ਬੇਰ ਆ, ਤੇ ਜਿਹੜੇ ਬਿਲਕੁਲ ਪੀਲੇ ਪੀਲੇ ਕਲਰ ਦੇ ਆ, ਤੇ ਕਈ ਬੇਰ ਤੁਸੀਂ ਦੇਖ ਲਓ ਐਨ ਪੱਕ ਕੇ ਉਹਨਾਂ ਦਾ ਕਲਰ ਵੀ ਚੇਂਜ ਹੋ ਗਿਆ ਆ। ਤੇ ਇਹਨਾਂ ਨੂੰ ਖਾਣ ਦਾ ਇੱਕ ਵੱਖਰਾ ਹੀ ਮਜ਼ਾ ਆ ਰਿਹਾ ਸਾਨੂੰ, ਜਿਹੜਾ ਬਚਪਨ ਦੀ ਯਾਦ ਨੂੰ ਹਰਾ ਕਰਦਾ ਪਿਆ ਆ। ਹਰ ਕੋਈ ਇਹ ਗੱਲਾਂ ਸੁਣ ਕੇ ਹੈਰਾਨ ਹੋ ਜਾਏਗਾ, ਇੰਨੇ ਸੰਘਣੇ ਤੇ ਖਤਰਨਾਕ ਜੰਗਲ ਵਿੱਚ ਅੱਜ ਵੀ ਇਹ ਪਾਂਡਵਾਂ ਦਾ ਸਮਾਨ ਤੇ ਮੰਦਿਰ ਬਣਿਆ ਹੋਇਆ ਆ, ਜਿੱਥੇ ਰਾਤ ਕੀ ਦਿਨੇ ਵੀ ਜਾਣ ਤੋਂ ਪਹਿਲਾਂ ਹਰ ਕੋਈ ਸੋਚਣ ਨੂੰ ਮਜਬੂਰ ਹੋ ਜਾਏਗਾ ਕਿ ਮੈਨੂੰ ਇੱਥੇ ਜਾਣਾ ਚਾਹੀਦਾ ਕਿ ਨਹੀਂ। ਇਹ ਰਸਤਾ ਦੇਖ ਤੁਹਾਨੂੰ ਖੁਦ ਪਤਾ ਚੱਲ ਜਾਏਗਾ। ਗੁੱਡ ਮਾਰਨਿੰਗ ਦੋਸਤੋ, PB7 rider channel 'ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਦੋਸਤ ਅੰਮ੍ਰਿਤਪਾਲ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਹੁਸ਼ਿਆਰਪੁਰ ਦੇ ਬਸ਼ੂਹੀ ਪਿੰਡ ਵਿੱਚ ਲੈ ਕੇ ਜਾ ਰਹੇ ਹਾਂ, ਜਿਹੜਾ ਇੱਕ ਤਰ੍ਹਾਂ ਕੁਦਰਤ ਦੀ ਗੋਦ ਵਿੱਚ ਆ। ਇਸ ਪਿੰਡ ਦੇ ਆਲੇ ਦੁਆਲੇ ਕਾਫੀ ਸੰਘਣਾ ਜੰਗਲ ਹੋਣ ਕਰਕੇ ਇਸ ਪਿੰਡ ਦੇ ਲੋਕ ਜਿਹੜੇ ਆ ਤੇ ਉਹਨਾਂ ਨੂੰ ਜਾਨਵਰਾਂ ਤੋਂ ਕਾਫੀ ਤੰਗੀਆਂ ਪਰੇਸ਼ਾਨੀਆਂ ਝੱਲਣੀਆਂ ਪੈਂਦੀਆਂ ਆ। ਚੱਲਦੇ ਆ ਇਸ ਪਿੰਡ ਦੇ ਵਿੱਚ ਜਾ ਕੇ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਆ। ਇਸ ਪਿੰਡ ਦਾ ਜਿਹੜਾ ਇਤਿਹਾਸ ਆ 5000 ਸਾਲ ਪਹਿਲਾਂ ਪਾਂਡਵਾਂ ਨਾਲ ਵੀ ਜੁੜਿਆ ਹੋਇਆ ਆ, ਕਿਉਂਕਿ ਇਸ ਪਿੰਡ ਵਿੱਚ ਕਾਫੀ ਸੰਘਣਾ ਜੰਗਲ ਹੋਣ ਕਰਕੇ ਇਸ ਪਿੰਡ ਵਿੱਚ ਆ ਕੇ ਜਿਹੜੇ ਪਾਂਡਵ ਸੀ ਉਸ ਟਾਈਮ ਰਹੇ ਸੀ, ਤਾਂ ਉਹਨਾਂ ਦਾ ਇਤਿਹਾਸਿਕ ਮੰਦਿਰ ਵੀ ਇੱਥੇ ਬਣਿਆ ਹੋਇਆ ਜੰਗਲ ਦੇ ਵਿੱਚ, ਜਿੱਥੇ ਪਹੁੰਚਣਾ ਬਹੁਤ ਮੁਸ਼ਕਲ ਆ।
ਅੱਜ ਅਸੀਂ ਤੁਹਾਨੂੰ ਉਸ ਮੰਦਿਰ ਤੱਕ ਵੀ ਲੈ ਕੇ ਜਾਣਾ ਆ। ਮੈਂ ਤੁਹਾਨੂੰ ਹੁਣ ਪ੍ਰੋਪਰ ਦੱਸ ਦਿੰਦਾ ਆ ਲੋਕੇਸ਼ਨ ਜਿਹੜੀ ਆ ਪਹੁੰਚਣ ਦੀ। ਜਦੋਂ ਤੁਸੀਂ ਪੰਜਾਬ ਦੇ ਹੁਸ਼ਿਆਰਪੁਰ ਤੋਂ ਊਨੇ ਨੂੰ ਜਾਂਦੇ ਆ ਤਾਂ ਰਸਤੇ ਦੇ ਵਿੱਚ ਖੜਕਾ ਆਉਂਦਾ ਆ। ਖੜਕਾਂ ਦੇ ਬਿਲਕੁਲ ਇਹ ਮੇਰੇ ਖਿਆਲ 'ਚ 4-5 ਕਿਲੋਮੀਟਰ ਦੂਰ ਇਹ ਪਿੰਡ ਆ। ਤੁਸੀਂ ਕਿਸੇ ਨੂੰ ਵੀ ਬਸ਼ੂਹੀ ਪਿੰਡ ਦਾ ਪੁੱਛੋਗੇ ਤਾਂ ਉਹ ਤੁਹਾਨੂੰ ਦੱਸ ਦੇਗਾ। ਤਾਂ ਤੁਸੀਂ ਆਪਣੇ ਮੋਟਰਸਾਈਕਲ ਰਾਹੀਂ, ਗੱਡੀ ਰਾਹੀਂ ਇੱਥੇ ਪਹੁੰਚ ਸਕਦੇ ਆ ਤੇ ਬੱਸ ਵੀ ਇੱਥੇ ਆਉਂਦੀ ਆ ਸਵੇਰੇ ਸ਼ਾਮ। ਉਸ ਹਿਸਾਬ ਨਾਲ ਤੁਸੀਂ ਟਾਈਮ ਪਤਾ ਕਰ ਲਿਓ ਬੱਸ ਸਟੈਂਡ ਤੋਂ ਹੁਸ਼ਿਆਰਪੁਰ ਤੋਂ, ਤਾਂ ਤੁਸੀਂ ਬੱਸ ਰਾਹੀਂ ਵੀ ਇੱਥੇ ਆ ਸਕਦੇ ਆ। ਤੇ ਬਾਕੀ ਹੁਣ ਤੁਸੀਂ ਦੇਖ ਹੀ ਰਹੇ ਆ ਕਿ ਕਿੰਨੇ ਸੰਘਣੇ ਜੰਗਲ ਦੇ ਵਿੱਚ ਆ, ਬਿਲਕੁਲ ਐਨ ਸ਼ਾਂਤੀ ਆ ਇੱਥੇ ਇਸ ਵੇਲੇ। ਚਲੋ ਹੁਣ ਚੱਲਦੇ ਆ ਤੇ ਉੱਥੇ ਜਾ ਕੇ ਗੱਲਬਾਤ ਕਰਦੇ ਆ ਪਿੰਡ ਦੇ ਬਜ਼ੁਰਗਾਂ ਨਾਲ। ਧੰਨਵਾਦ।
ਹੁਣ ਅਸੀਂ ਇਸ ਪਿੰਡ ਵੱਲ ਨੂੰ ਚੱਲ ਪਏ ਹਾਂ। ਤੁਸੀਂ ਇਸ ਪਿੰਡ ਵੱਲ ਜਾਂਦਾ ਰਸਤਾ ਦੇਖ ਸਕਦੇ ਆ। ਤੁਸੀਂ ਜਿੱਧਰ ਵੀ ਨਜ਼ਰ ਮਾਰੋਗੇ, ਤੁਹਾਨੂੰ ਸੰਘਣਾ ਜੰਗਲ ਦਿਖਾਈ ਦੇਵੇਗਾ। ਇਹ ਪਿੰਡ ਕਾਫੀ ਪਿਛੜਿਆ ਹੋਇਆ ਆ ਤੇ ਜੰਗਲ ਦੇ ਵਿੱਚ ਆ। ਇਸ ਪਿੰਡ ਦੇ ਲੋਕਾਂ ਦੀ ਮਿਹਨਤ ਦੇਖ ਕੇ ਤੁਹਾਨੂੰ ਪੁਰਾਣਾ ਪੰਜਾਬ ਯਾਦ ਆ ਜਾਏਗਾ।
ਬਾਈਕ ਅਸੀਂ ਲਾਤੀ ਆ ਰਸਤੇ ਦੇ ਵਿੱਚ ਤੇ ਸਾਨੂੰ ਬਿਲਕੁਲ ਸਾਹਮਣੇ ਤੇ ਪਿੰਡ ਦੇ ਹੀ ਆ ਕੋਈ, ਮਤਲਬ ਤੁਸੀਂ ਲਾ ਲਓ ਲੇਡੀਜ਼ ਤੇ ਜਿਹੜੇ ਗਾਈਆਂ ਵਗੈਰਾ ਮੱਝਾਂ ਵਗੈਰਾ ਚਾਰਦੇ ਆ ਜੰਗਲ ਦੇ ਵਿੱਚ। ਤੇ ਅਸੀਂ ਕਿਹਾ ਚਲੋ ਇਹਨਾਂ ਤੋਂ ਪੁੱਛੀਏ ਤੇ ਇਸ ਜੰਗਲ ਬਾਰੇ ਤੇ ਹੋਰ ਜਾਣਦੇ ਆ ਬਾਕੀ ਪਿੰਡ ਬਾਰੇ ਵੀ ਇਹਨਾਂ ਤੋਂ। ਤੇ ਜਿੱਦਾਂ ਹੁਣ ਤੁਸੀਂ ਦੇਖ ਹੀ ਲਓ ਆਲੇ ਦੁਆਲੇ ਕਿੰਨਾ ਸੰਘਣਾ ਜੰਗਲ ਆ। ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਡੰਗਰ ਵਗੈਰਾ ਚਾਰਦੇ ਜੀ?
ਹਾਂਜੀ।
ਅਸੀਂ ਦੇਖੇ ਦੂਰੋਂ, ਅਸੀਂ ਜਾਂਦੇ ਪਏ ਸੀਗੇ।
ਅੱਛਾ ਜੀ।
ਤੇ ਆਪਣਾ ਪਿੰਡ ਫਿਰ ਇਹੀ ਪੈ ਜਾਂਦਾ ਜੀ?
ਹਾਂ, ਬਸ਼ੂਹੀ ਹੈ।
ਬਸ਼ੂਹੀ ਪੈ ਜਾਂਦਾ ਨਾ ਜੀ।
ਹਾਂਜੀ ਹਾਂਜੀ।
ਤੇ ਬਹੁਤ ਸੰਘਣਾ ਜੰਗਲ ਆ ਜੀ, ਦੇਖਣਾ ਹੋਵੇ ਤਾਂ ਨਾ ਜੀ।
ਹਾਂਜੀ ਹਾਂਜੀ।
ਤੇ ਅਸੀਂ ਦੇਖਿਆ ਕਿ ਅੱਗੇ ਤਾਂ ਹੋਰ ਵੀ ਖੱਡ ਵਗੈਰਾ ਆ ਜਾਣੀ ਆ।
ਹਾਂਜੀ ਹਾਂਜੀ।
ਮਾਤਾ ਤੱਕ ਜਾਣਦੇ ਆ ਨਾ।
ਹਾਂਜੀ ਹਾਂਜੀ।
ਤੇ ਫਿਰ ਤੁਸੀਂ ਸਾਰਾ ਦਿਨ ਮਤਲਬ ਇਹ ਗਾਈਆਂ ਵਗੈਰਾ ਚਾਰਦੇ ਆ ਜੀ?
ਨਹੀਂ ਨਹੀਂ, ਅਸੀਂ ਸਾਰੀ ਦਿਨ ਨਹੀਂ ਚਾਰਦੇ, ਥੋੜੇ ਟਾਈਮ 'ਤੇ ਚਾਰਦੇ ਆ।
ਹਾਂਜੀ।
ਜੇ ਸਾਡਾ ਬੇਟਾ ਹੁੰਦਾ ਉਹ ਪੂਰੇ ਦਿਨ ਚਾਰਦੇ ਆ।
ਉਹ ਮਤਲਬ ਇੱਕ ਤਰ੍ਹਾਂ ਮਤਲਬ ਦੇਖਣਾ ਹੋਵੇ ਤਾਂ ਚਲੋ ਤੁਸੀਂ ਅੱਜ ਆਏ ਆ ਨਾ ਜੀ।
ਹਾਂਜੀ।
ਤੇ ਖਤਰਾ ਵਗੈਰਾ ਨਹੀਂ ਜੀ ਜਿੱਦਾਂ ਪਸ਼ੂਆਂ ਵਗੈਰਾ ਨੂੰ? ਇੱਥੇ ਜਾਨਵਰ ਵਗੈਰਾ ਕਾਫੀ ਆ ਜੋ ਸੁਣ ਹੈਗਾ ਜੀ?
ਹਾਂ, ਹੈਗਾ, ਖਤਰਾ ਹੈਗਾ ਗਾ। ਹਾਂਜੀ।
ਕਿਉਂਕਿ ਅਸੀਂ ਪਿੰਡ ਦੇ ਬਜ਼ੁਰਗਾਂ ਤੋਂ ਪੁੱਛਿਆ ਤੇ ਉਹ ਕਹਿੰਦੇ ਕਿ ਇੱਥੇ ਬਾਘ ਵਗੈਰਾ ਕਾਫੀ ਆ ਜੀ।
ਹਾਂਜੀ ਹਾਂਜੀ, ਹੈਗੇ ਆ।
ਤੇ ਫਿਰ ਇਦਾਂ ਔਖਾ ਹੋ ਜਾਂਦਾ ਹੋਣਾ ਤੁਹਾਨੂੰ?
ਹਾਂਜੀ ਹਾਂਜੀ।
ਫਿਰ ਰਾਤ ਨੂੰ ਤਾਂ ਬਹੁਤ ਔਖਾ ਹੋਣਾ ਪਸ਼ੂਆਂ ਦਾ ਜੀ।
ਆ ਰਾਤ ਨੂੰ ਔਖਾ, ਫੇਰ ਸੌਣਾ ਪੈਂਦਾ ਇੱਥੇ ਇੱਕ ਜਣੇ ਨੂੰ।
ਅੱਛਾ, ਜੰਗਲ ਦੇ ਵਿੱਚ।
ਹਾਂਜੀ ਹਾਂਜੀ। ਜੰਗਲ ਇੱਥੇ ਸਾਡਾ ਬਾੜਾ ਗਾ।
ਅੱਛਾ, ਇੱਥੇ ਸੌਣਾ ਪੈਂਦਾ, ਮਤਲਬ ਜੰਗਲ 'ਚ ਹੀ ਹੋ ਗਿਆ ਜੀ ਇੱਕ ਤਰ੍ਹਾਂ ਨਾ।
ਹਾਂ, ਜੰਗਲ ਹੀ ਪੈਂਦਾ ਸਾਨੂੰ, ਆਲੇ ਦੁਆਲਾ ਜੰਗਲ ਹੀ ਹੈ, ਪੱਧਰਾ ਇਲਾਕਾ ਹੈ ਨਹੀਂ।
ਹੂੰ ਹੂੰ ਮਤਲਬ ਇੱਕ ਜਾਣੇ ਨੂੰ ਘਰਦਿਆਂ ਨੂੰ ਪੈਣਾ ਪੈਂਦਾ ਬਾੜੇ 'ਚ।
ਹਾਂਜੀ, ਸਾਨੂੰ ਪਈ ਰਾਤ ਦਿਨ ਦੀ ਰਾਖੀ ਹੈਗੀ ਆ ਸਾਨੂੰ।
ਹੈਗੀ ਆ ਜੀ।
ਹਾਂਜੀ ਹਾਂਜੀ।
ਦੇਖ ਲਓ, ਇਹ ਵੀ ਇੱਕ ਮਤਲਬ ਬੰਦਾ ਇਹਨਾਂ ਨੂੰ ਛੱਡ ਕੇ ਨਹੀਂ ਜਾ ਸਕਦਾ ਪਸ਼ੂਆਂ ਨੂੰ।
ਇੱਕ ਬੰਦਾ ਲਾਜ਼ਮੀ ਹੁੰਦਾ ਹੀ ਹੈ ਇੱਥੇ।
ਹੂੰ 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 ਕਾਫੀ ਔਖਾ ਹੈ ਨਾ ਜੀ ਪਸ਼ੂਆਂ ਦਾ ਨਾ ਜੀ।
ਹਾਂਜੀ। ਬਹੁਤ ਔਖਾ ਸਾਨੂੰ।
ਤੇ ਕਦੀ ਪਿਆ ਤਾਂ ਨਹੀਂ ਜਾਂ ਕੋਈ ਜਾਨਵਰ ਵਗੈਰਾ?
ਹਾਂ, ਪੈ ਜਾਂਦਾ, ਪਸ਼ੂ ਲੈ ਜਾਂਦਾ ਚੱਕ, ਕੁੱਤੇ ਵੀ ਲੈ ਜਾਂਦਾ ਚੱਕ ਕੇ।
ਓਹੋ,
ਹਾਂਜੀ।
ਅੱਛਾ ਜੀ। ਤੁਹਾਡੇ ਕਦੀ ਬੰਦਿਆਂ ਨੂੰ ਪੈਂਦਾ, ਤੁਹਾਡੇ ਕਦੀ ਪਸ਼ੂ ਵਗੈਰਾ ਤਾਂ ਨਹੀਂ ਚੱਕਿਆ ਜੀ ਕੋਈ?
ਬੰਦਿਆਂ ਨੂੰ ਵੀ ਪੈ ਜਾਂਦਾ ਗਾ। ਹਾਂਜੀ। ਸਾਡੇ ਨੀ ਚੱਕੇ, ਸਾਡੇ ਆਲੇ ਦੁਆਲੇ ਆਂਦੇ ਚੱਕੇ ਆ ਉਹ ਤਾਂ ਫਿਰ।
ਚੱਕ ਲਏ ਹੈ ਜੀ ਪਸ਼ੂ ਹੈ ਨਾ ਜੀ।
ਹਾਂਜੀ ਹਾਂਜੀ। ਪਸ਼ੂ ਨੀ, ਬੱਚੇ ਨੀ, ਜਿੱਦਾਂ ਬੱਕਰੀਆਂ ਬੁੱਕਰੀਆਂ ਹੋਈਆਂ, ਇਹ ਗਾਈਆਂ ਨੂੰ ਵੀ ਪੈ ਜਾਂਦਾ ਗਾ ਉੱਦਾਂ, ਜੇ ਆਪਣੀ ਮਾਰ ਤੇ ਹੋਵੇ।
ਮਤਲਬ ਕਿੱਦਾਂ ਬੱਚੇ ਵਗੈਰਾ ਚੱਕ ਲੈਂਦਾ ਜਾਂ? ਹਾਂ ਹਾਂ ਹਾਂ।
ਤੇ ਕੁੱਤਿਆਂ ਨੂੰ ਵੀ ਲੈ ਜਾਂਦੇ।
ਅੱਛਾ ਜੀ। ਕੁੱਤਿਆਂ ਨੂੰ ਵੀ ਲੈ ਜਾਂਦਾ ਜੀ।
ਹਾਂਜੀ।
ਉੱਦਾਂ ਤੁਸੀਂ ਕਦੀ ਦੇਖਿਆ ਜੀ ਆਪਣੀ ਅੱਖੀ ਤੇਂਦੂਆ?
ਅਸੀਂ ਨੀ ਦੇਖਿਆ ਉੱਦਾਂ।
ਤੇ ਤੁਹਾਡੇ ਘਰ ਦੇ ਤਾਂ ਦੇਖਿਆ ਹੋਊ ਕਿਸੇ ਨੇ ਜੀ?
ਸਾਡੇ ਘਰ ਦੇ ਗੁਜ਼ਰ ਗਏ ਵੀ, ਉਹ ਨੀ ਦੇਖਿਆ ਗਾ, ਸਾਡੇ ਬੇਟੇ ਨੇ ਵੀ ਦੇਖਿਆ ਏ।
ਅੱਛਾ, ਦੇਖਿਆ ਜੀ।
ਹਾਂਜੀ
ਚਲੋ ਤੁਸੀਂ ਕਾਫੀ ਹਿੰਮਤ ਵਾਲੇ ਆ ਜੀ। ਜਿੱਦਾਂ ਹੁਣ ਜੰਗਲ ਦੇ ਵਿੱਚ ਸ਼ਾਮ ਪੈਣ ਵਾਲੀ ਆ, ਤੁਸੀਂ ਪਸ਼ੂ ਲੈ ਕੇ ਇਸ ਵੇਲੇ ਘੁੰਮਦੇ ਪਏ ਆ ਨਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਬੰਨ ਦੇਵੀ ਬਾਰੇ ਥੋੜਾ ਦੱਸੋ, ਤੁਹਾਨੂੰ ਪਤਾ ਹੋਣਾ ਆ, ਜਿਹੜਾ ਪਾਂਡਵਾਂ ਦੁਆਰਾ ਕਹਿੰਦੇ ਪਾਂਡਵ ਆਏ ਸੀਗੇ ਉੱਥੇ, ਕਾਫੀ ਟਾਈਮ ਰਹਿ ਕੇ ਗਏ ਆ ਜੰਗਲ ਦੇ ਵਿੱਚ, ਹੈ ਨਾ ਜੀ?
ਹਾਂਜੀ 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 ਹਾਂਜੀ।
ਤੇ ਉੱਥੇ ਕਹਿੰਦੇ ਘੜਾ ਵੀ ਪਿਆ ਆ ਭੀਮ ਦਾ।
ਹਾਂ, ਪਿਆ ਗਾ, ਜਾ ਕੇ ਤੁਸੀਂ ਦੇਖ ਲਓ, ਤੁਹਾਨੂੰ ਸਾਰਾ ਪਤਾ ਲੱਗ ਜਾਣਾ ਗਾ ਉੱਥੇ।
ਅੱਛਾ, ਭੀਮ ਦਾ ਘੜਾ ਹੈ ਜੀ ਉਹ।
ਹਾਂਜੀ
ਜਾਨਵਰਾਂ ਦੀ ਕਾਫੀ ਔਖੀ ਆ ਜੀ ਰਾਖੀ ਕਰਨੀ ਹੈ ਨਾ, ਪਸ਼ੂਆਂ ਵਗੈਰਾ ਦੀ, ਹੈ ਨਾ?
ਹਾਂਜੀ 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 ਹਾਂਜੀ
ਤੇ ਫਿਰ ਵੀ ਤੁਸੀਂ ਹਿੰਮਤ ਵਾਲੇ ਆ ਜਿਹੜੇ ਜੰਗਲ ਦੇ ਵਿੱਚ ਗੁਜ਼ਰਦੇ ਆ, ਤੇ ਇਹਨਾਂ ਦਾ ਖਿਆਲ ਵੀ ਰੱਖਣਾ ਪੈਂਦਾ ਰਾਤ ਨੂੰ, ਹੈ ਨਾ?
ਹਾਂਜੀ ਹਾਂਜੀ ਹਾਂਜੀ
ਤੇ ਆਮ ਬੰਦਾ ਤਾਂ ਇੱਧਰ ਨੂੰ ਦਿਨੇ ਵੀ ਆਉਣ ਨੂੰ ਡਰ ਲੱਗਦਾ ਜੀ, ਜੇ ਸ਼ਹਿਰ ਦੇ ਕਿਸੇ ਨੇ ਆਉਣਾ ਹੋਵੇ।
ਹਾਂਜੀ ਹਾਂਜੀ। ਹੁਣ ਤਾਂ ਫੇਰ ਵੀ ਪੱਧਰਾ ਹੋ ਗਿਆ, ਪਹਿਲਾਂ ਤਾਂ ਬਹੁਤ ਘਣੀ ਆਬਾਦੀ ਤੀ, ਹੁਣ ਤਾਂ ਫੇਰ ਪੱਧਰਾ ਹੋ ਗਿਆ ਇਹ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂਜੀ, ਜਦੋਂ ਖਰੀਦ ਲਿਆ ਬਾਹਰਦਿਆਂ ਨੇ ਆ ਕੇ।
ਅੱਛਾ, ਜਿਹੜੇ ਬਾਹਰਲੇ ਲੋਕ ਆਲੇ ਦੁਆਲੇ ਦੇ।
ਹਾਂਜੀ, ਆ ਫਾਰਮਾਂ ਖਰੀਦ ਲਈਆਂ, ਬਣਾਈਆਂ ਵੀ ਆ, ਦੇਖੋ ਤਾਂ ਫਾਰਮਾਂ ਹੀ ਆ ਇਹ।
ਓਕੇ ਓਕੇ, ਮਤਲਬ ਠੀਕ ਆ, ਤੁਸੀਂ ਇਦਾਂ ਕਹਿੰਦੇ ਜਿੱਦਾਂ ਹੁਣ ਬਾਹਰਲੇ ਲੋਕ ਆ, ਕੋਈ ਕਿਤੇ ਸਟੇਟ ਦਾ, ਕੋਈ ਕਿਸੇ ਸਟੇਟ ਦਾ, ਦਿੱਲੀ ਤੋਂ ਆ ਗਏ।
ਹਮ, ਹਾਂਜੀ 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 ਹਾਂਜੀ, ਖਰੀਦੀ ਜਾਂਦੇ ਗੇ।
ਅੱਛਾ, ਉਹ ਲੋਕ ਆ ਕੇ ਖਰੀਦੀ ਜਾਂਦੇ ਪਏ ਇੱਥੇ, ਹੈ ਨਾ ਜੀ? ਜਗ੍ਹਾ ਵੀ ਕਾਫੀ ਸਸਤੀ ਆ, ਕਹਿੰਦੇ 3-4 ਲੱਖ ਰੁਪਏ ਕਿੱਲਾ ਆ ਇੱਥੇ, ਹੈ ਨਾ ਜੀ?
ਇੱਦਾਂ ਪਤਾ ਨਹੀਂ ਸਾਨੂੰ ਤਾਂ, ਇਸ ਤਾਂ ਵੇਚੀ ਨਹੀਂ ਨਾ, ਸਾਨੂੰ ਪਤਾ ਇੱਦਾਂ ਦਾ।
ਹਾਂ, ਮਤਲਬ ਤਾਂ ਹੀ ਆਈ ਜਾਂਦੇ ਜੀ, ਬਾਹਰਲੇ ਬੰਦੇ ਆਈ ਜਾਂਦੇ ਆ ਨਾ।
ਹਾਂਜੀ ਹਾਂਜੀ ਹਾਂਜੀ, ਬਾਹਰਲੇ ਬਹੁਤ ਖਰੀਦਿਆ ਕਰਦੇ ਗੇ।
ਹੂੰ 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 ਠੀਕ ਆ, ਠੀਕ ਆ ਜੀ।
ਹਾਂਜੀ
ਤੇ ਚਲੋ ਬਹੁਤ ਵਧੀਆ ਜੀ।
ਹਾਂਜੀ ਹਾਂਜੀ।
ਦੇਖੋ, ਅਸੀਂ ਜਾਂਦੇ ਪਏ ਸੀ, ਅਸੀਂ ਦੇਖਿਆ ਸੀਗਾ ਕਿ ਮਾਤਾ ਲੱਗਦੇ ਆ ਸਾਹਮਣੇ, ਤੇ ਅਸੀਂ ਦੇਖ ਕੇ ਫਿਰ ਰੁਕੇ ਸੀਗੇ, ਚਲੋ ਗੱਲਬਾਤ ਕਰੀਏ, ਕਿਉਂਕਿ ਆਹ ਚੀਜ਼ਾਂ ਜੰਗਲ ਦੇ ਵਿੱਚ ਇੱਕ ਵਧੀਆ ਲੱਗਦਾ, ਤੁਸੀਂ ਚਾਰਦੇ ਪਏ ਪਸ਼ੂ ਵਗੈਰਾ ਨਾ ਜੀ।
ਅੱਛਾ ਅੱਛਾ। ਹਾਂਜੀ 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 ਹਾਂਜੀ।
ਅਸੀਂ ਦੇਖ ਕੇ ਰੁਕੇ ਸੀਗੇ, ਚਲੋ ਪੁੱਛੀਏ।
ਉੱਧਰ ਰਸਤਾ ਵਗਦਾ ਏ ਰਾਤ ਦਿਨਾਂ, ਹੁਣ ਤਾਂ ਵਗਿਆ ਕਰਦਾ ਗਾ, ਕਦੋਂ ਕੋਈ ਡਰ ਨੀ ਗਾ।
ਠੀਕ ਆ, ਠੀਕ ਆ ਜੀ। ਚਲੋ ਇੱਕ ਗੱਲ ਆ ਜੀ, ਜਿੱਦਾਂ ਮਰਜ਼ੀ ਆ, ਹੁਣ ਤੁਸੀਂ ਜੇ ਕੰਮ ਕਰਦੇ ਆ ਨਾ ਇਦਾਂ, ਤਾਂ ਸਰੀਰ ਵੀ ਫਿੱਟ ਰਹਿੰਦਾ ਬੰਦੇ ਦਾ, ਨਹੀਂ ਤਾਂ ਬੰਦਾ ਬੈਠਾ ਬੈਠਾ ਤਾਂ ਬਿਮਾਰੀਆਂ ਲੱਗਦੀਆਂ ਜੀ ਬੰਦੇ ਨੂੰ, ਹੈ ਨਾ ਜੀ?
ਹਾਂਜੀ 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 ਹਾਂਜੀ, ਠੀਕ ਹੈ ਜੀ।
ਚਲੋ ਠੀਕ ਆ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਜੀ।
ਹਾਂਜੀ, ਹੁਣ ਤਾਂ ਅਸੀਂ ਇੱਥੇ ਪਸ਼ੂ ਚਾਰਦੇ ਨਹੀਂ ਤਾਂ ਅਸੀਂ ਤਾਂ ਉੱਥੇ ਜਾਂਦੇ ਤਾਂ ਤੁਹਾਨੂੰ ਚਾਹ ਪਾਣੀ ਪਿਲਾਉਂਦੇ।
ਨਹੀਂ ਨਹੀਂ, ਬਹੁਤ ਪੁੱਛ ਲਿਆ, ਬਹੁਤ ਹੈ ਜੀ, ਇੰਨਾ ਹੀ ਆ।
ਹਾਂਜੀ ਹਾਂਜੀ ਹਾਂਜੀ, ਗਾਹਾਂ ਤੁਸੀਂ ਜਾਓ, ਥੋੜੀ ਦੂਰੀ ਤੇ ਹੈ, ਪਰ ਮੰਦਿਰ ਬਹੁਤ ਵਧੀਆ ਹੈਗਾ ਦੇਖਣੇ ਵਾਲਾ ਗਾ।
ਠੀਕ ਆ, ਠੀਕ ਹੈ ਜੀ, ਦੇਖਣੇ ਵਾਲਾ ਜੀ। ਚਲੋ, ਸਾਨੂੰ ਇੱਥੇ ਬੇਰ ਨਜ਼ਰ ਆਏ ਤੇ ਤੁਹਾਨੂੰ ਦਿਖਾਲਦੇ ਆ।
ਹਾਂਜੀ।
ਬਿਲਕੁਲ ਸਾਹਮਣੇ ਤੁਸੀਂ ਦੇਖੋ, ਪੀਲੇ ਪੀਲੇ ਤੁਹਾਨੂੰ ਬੇਰੇ ਬੇਰ ਦੇਖਣ ਨੂੰ ਮਿਲਣਗੇ। ਜਿੱਧਰ ਵੀ ਤੁਸੀਂ ਦੇਖੋ, ਇਹ ਸਾਰਾ ਏਰੀਆ ਜਿਹੜਾ ਆ ਬੇਰੀਆਂ ਨਾਲ ਭਰਿਆ ਪਿਆ ਆ। ਤੇ ਸਾਨੂੰ ਇਹ ਬੇਰ ਦੇਖ ਕੇ ਬਚਪਨ ਦੀ ਯਾਦ ਯਾਦ ਆ ਗਈ ਆ। ਜਦੋਂ ਅਸੀਂ ਛੋਟੇ ਹੁੰਦੇ ਸਕੂਲੇ ਪੜ੍ਹਦੇ ਹੁੰਦੇ ਸੀ ਤਾਂ ਕਈ ਬਜ਼ੁਰਗ ਸਕੂਲ ਦੇ ਬਾਹਰ ਟੋਕਰੀਆਂ ਦੇ ਵਿੱਚ ਪਾ ਕੇ ਇਹ ਬੇਰ ਲੈ ਕੇ ਆਉਂਦੇ ਸੀਗੇ। ਤੇ ਇਹ ਬੇਰ ਤੁਸੀਂ ਦੇਖ ਲਓ, ਪਹਾੜੀ ਬੇਰ ਆ, ਤੇ ਜਿਹੜੇ ਬਿਲਕੁਲ ਪੀਲੇ ਪੀਲੇ ਕਲਰ ਦੇ ਆ, ਤੇ ਕਈ ਬੇਰ ਤੁਸੀਂ ਦੇਖ ਲਓ ਐਨ ਪੱਕ ਕੇ ਉਹਨਾਂ ਦਾ ਕਲਰ ਵੀ ਚੇਂਜ ਹੋ ਗਿਆ ਆ। ਤੇ ਇਹਨਾਂ ਨੂੰ ਖਾਣ ਦਾ ਇੱਕ ਵੱਖਰਾ ਹੀ ਮਜ਼ਾ ਆ ਰਿਹਾ ਸਾਨੂੰ, ਜਿਹੜਾ ਬਚਪਨ ਦੀ ਯਾਦ ਨੂੰ ਹਰਾ ਕਰਦਾ ਪਿਆ ਆ। ਬਹੁਤ ਵਧੀਆ ਲੱਗਾ ਸਾਨੂੰ। ਤੇ ਕਈ ਬੇਰ ਤਾਂ ਇਹ ਮਿੱਠੇ ਆ ਤੇ ਕਈ ਖੱਟੇ ਵੀ ਹੈਗੇ ਆ, ਜਿਹਨੂੰ ਖੱਟ ਮਿੱਠੇ ਅਸੀਂ ਕਹਿ ਸਕਦੇ ਆ। ਮਤਲਬ ਇੱਕ ਯਾਦ ਆ ਗਈ ਆ ਬਚਪਨ ਦੀ। ਤੁਸੀਂ ਵੀ ਜੇ ਮੇਰੇ ਭਰਾ ਭੈਣ ਇੱਧਰ ਆਉਂਦੇ ਆ ਤਾਂ ਤੁਹਾਨੂੰ ਬੇਰ ਇਸ ਵੇਲੇ ਆਹ ਸੀਜ਼ਨ ਦੇ ਵਿੱਚ ਬਹੁਤ ਮਿਲਣਗੇ। ਇੱਥੇ ਜਗ੍ਹਾ ਜਗ੍ਹਾ ਤੇ ਤੁਹਾਨੂੰ ਇਦਾਂ ਦੀਆਂ ਬੇਰੀਆਂ ਮਿਲਣਗੀਆਂ ਦੇਖਣ ਨੂੰ, ਕਾਫੀ ਵਧੀਆ ਲੱਗੂਗਾ। ਸਭ ਤੋਂ ਮੇਨ ਕੀ, ਇਹ ਜਿਹੜੀ ਬੇਰੀਆਂ ਆ ਇਹ ਕੁਦਰਤੀ ਗੋਦ ਦੇ ਵਿੱਚ ਆ ਇੱਕ ਤਰ੍ਹਾਂ। ਤੁਸੀਂ ਦੇਖ ਲਿਆ ਕਿੰਨਾ ਵਧੀਆ ਇੱਥੇ ਨੇਚਰ ਆ, ਬਿਲਕੁਲ ਸ਼ਾਂਤੀ ਆ, ਇੱਕ ਵੱਖਰਾ ਹੀ ਸਕੂਨ ਮਿਲਦਾ ਪਿਆ ਇਸ ਵੇਲੇ। ਤੇ ਉੱਪਰ ਤੁਸੀਂ ਲਾ ਲਓ ਕਿ ਜੇ ਅਸੀਂ ਕੋਈ ਇਦਾਂ ਦੀ ਚੀਜ਼ ਖਾਂਦੇ ਆ ਤਾਂ ਉਹਦਾ ਵੱਖਰਾ ਹੀ ਟੇਸਟ ਹੋ ਜਾਂਦਾ ਆ, ਤੇ ਜਿਹਨੂੰ ਅਸੀਂ ਬਿਆਨ ਨਹੀਂ ਕਰ ਸਕਦੇ। ਤੁਸੀਂ ਵੀ ਇੱਧਰ ਜ਼ਰੂਰ ਆਓ, ਜੇ ਤੁਸੀਂ ਆਉਣਾ ਚਾਹੁੰਦੇ ਆ ਤਾਂ ਤੁਸੀਂ ਕੁਦਰਤ ਦੀਆਂ ਇਹਨਾਂ ਚੀਜ਼ਾਂ ਦਾ ਤੇ ਕੁਦਰਤ ਦਾ ਤੁਸੀਂ ਮਜ਼ਾ ਲੈ ਸਕਦੇ ਆ, ਕਾਫੀ ਵਧੀਆ ਲੱਗੂਗਾ।
ਹੁਣ ਅਸੀਂ ਪਿੰਡ ਵਿੱਚ ਪਹੁੰਚ ਗਏ ਹਾਂ। ਹੁਣ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਸ ਪਿੰਡ ਬਾਰੇ ਕਿ ਇਸ ਪਿੰਡ ਦੇ ਲੋਕ ਕਿਸ ਤਰ੍ਹਾਂ ਦਾ ਆਪਣਾ ਜੀਵਨ ਬਤੀਤ ਕਰ ਰਹੇ ਆ।
ਅਸੀਂ ਪਿੰਡ ਬਸ਼ੋਈ ਦੇ ਵਿੱਚ ਪਹੁੰਚ ਗਏ ਸੀਗੇ ਤੇ ਸਾਨੂੰ ਬਜ਼ੁਰਗ ਮਿਲੇ ਆ। ਤੇ ਤੁਸੀਂ ਦੇਖ ਲਓ ਠੰਡ ਦਾ ਕਾਫੀ ਮਾਹੌਲ ਆ, ਤਾਂ ਇੱਧਰ ਸਗੋਂ ਥੋੜੀ ਜ਼ਿਆਦਾ ਆ ਕਿਉਂਕਿ ਆਲੇ ਦੁਆਲੇ ਜੰਗਲ ਆ, ਉਹਦੇ ਕਰਕੇ ਤੇ ਠੰਡ ਕਾਫੀ ਆ ਇੱਥੇ। ਤੇ ਹੁਣ ਪੁੱਛਦੇ ਆ ਬਜ਼ੁਰਗਾਂ ਦੇ ਕੋਲ ਤੇ ਇਸ ਪਿੰਡ ਬਾਰੇ ਜਾਣਦੇ ਆ। ਤੇ ਬਾਕੀ ਇੱਥੇ ਜਿਹੜਾ ਤੁਹਾਨੂੰ ਦੱਸਿਆ ਕਿ ਇਤਿਹਾਸਿਕ 5000 ਸਾਲ ਪੁਰਾਣਾ ਇਤਿਹਾਸ ਜੁੜਿਆ ਹੋਇਆ ਪਾਂਡਵਾਂ ਦੇ ਨਾਲ, ਤੇ ਉਹਦੇ ਬਾਰੇ ਵੀ ਪੁੱਛਾਂਗੇ ਬਜ਼ੁਰਗਾਂ ਨੂੰ। ਹੋਰ ਭਾਜੀ ਕੀ ਹਾਲ ਚਾਲ?
ਬਸ ਠੀਕ ਹੈ ਜੀ, ਸੁਣਾਓ ਜੀ।
ਤੇ ਬਸ ਵਧੀਆ ਸਰ, ਵਧੀਆ। ਤੇ ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਦੱਸੋ ਜੀ ਪਹਿਲਾਂ ਤਾਂ ਇਸ ਪਿੰਡ ਬਾਰੇ। ਇਸ ਪਿੰਡ ਦਾ ਨਾਮ ਬਸ਼ੋਈ ਆ ਜੀ?
ਪਿੰਡ ਦਾ ਨਾਮ ਬਸ਼ੋਈ ਹੈ ਜੀ।
ਠੀਕ ਹੈ, ਠੀਕ ਹੈ ਜੀ। ਤੇ ਇਹ ਪਿੰਡ ਦੇ ਅਸੀਂ ਦੇਖਿਆ ਜੀ ਆਲੇ ਦੁਆਲੇ ਕਾਫੀ ਸੰਘਣਾ ਜੰਗਲ ਆ ਜੇ ਦੇਖਣਾ ਹੋਵੇ ਤਾਂ।
ਜੰਗਲ ਸਾਡਾ ਇੱਥੋਂ ਪੈਂਦਾ ਕਮ ਸੇ ਕਮ 2-2.5 ਕਿਲੋਮੀਟਰ ਦੂਰ ਜੰਗਲ ਪੈਂਦਾ। ਜੰਗਲ ਕਾਫੀ ਸੰਘਣਾ ਜੰਗਲ ਹੈ।
ਠੀਕ ਹੈ ਜੀ।
ਬਾਕੀ ਸਾਰਾ ਹੁਣ ਤੁਹਾਨੂੰ ਪਤਾ ਹੀ ਇੱਥੇ ਸਾਰੇ ਜੰਗਲੀ ਜਾਨਵਰ ਤਾਂ ਹੈ ਹੀ ਹੈ ਸਾਰੇ, ਚੀਤਾ ਵੀ ਹੈ ਤੇ ਬਾਕੀ ਹੋਰ ਗੋਨਾ ਹੈ, ਸਾਂਭਰ ਹੈ, ਸੂਰ ਹੈ।
ਠੀਕ ਹੈ, ਠੀਕ ਹੈ ਜੀ।
ਸਾਡਾ ਫਸਲਾਂ ਦਾ ਵੀ ਨੁਕਸਾਨ ਕਰਦੇ ਆ ਉਹ।
ਠੀਕ ਹੈ, ਠੀਕ ਹੈ ਜੀ।
ਮੰਕੀ ਬਹੁਤ ਆ, ਬਾਂਦਰ ਬਹੁਤ ਆ।
ਬਾਕੀ ਜਾਨਵਰ ਕਾਫੀ ਜਾਨਵਰ ਬਹੁਤ ਹੈ।
ਕਾਫੀ ਮਤਲਬ ਇੱਕ ਤਰ੍ਹਾਂ ਦੇਖਣਾ ਹੋਵੇ ਹਰ ਤਰ੍ਹਾਂ ਦਾ ਜਾਨਵਰ ਆ ਜੀ ਇੱਥੇ ਨਾ ਜੀ।
ਹਰ ਦਾ ਜਾਨਵਰ, ਹਰ ਤਰ੍ਹਾਂ ਦਾ ਜਾਨਵਰ ਹੈ।
ਬਾਘ ਵੀ ਹੈਗਾ।
ਬਾਗ ਵੀ ਹੈਗਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ। ਤੇ ਫਿਰ ਮਤਲਬ ਪਿੰਡ ਦੇ ਵਿੱਚ ਵੀ ਕਦੀ ਆਏ ਜੀ ਜਾਨਵਰ ਵਗੈਰਾ ਇਹ?
ਹਾਂਜੀ, ਪਿੰਡ 'ਚ ਕਈ ਵਾਰੀ ਆਏ ਕੁੱਤੇ ਚੱਕ ਕੇ ਲੈ ਜਾਂਦਾ ਬਾਘ।
ਪਿੰਡ 'ਚ ਪਿੱਛੇ ਕਈ ਵਾਰ ਦੇਖਿਆ, ਪਿੱਛੇ ਇਹਨਾਂ ਨੇ ਹੋਰ ਪਿਛਲੇ ਮਹੀਨੇ ਦੇਖਿਆ ਕਈਆਂ ਨੇ।
ਅੱਛਾ ਜੀ।
ਅਸੀਂ ਤਾਂ ਨਹੀਂ ਦੇਖਿਆ, ਲੇਕਿਨ ਬਾਕੀ ਬੱਚੇ ਉਹ ਦੱਸਦੇ ਆ, ਬਾਕੀ ਜਿਹੜੇ ਮੁੰਡੇ ਬਾਗੇ ਘੁੰਮਦੇ ਆ ਬਾਹਰ ਕਿ ਇੱਥੋਂ ਬਾਘ ਆਇਆ ਰਾਤੀ।
ਅੱਛਾ, ਰਾਤ ਆਇਆ ਜੀ। ਤੇ ਕਦੀ ਜਾਨਵਰ ਵਗੈਰਾ ਵੀ ਘਰ ਦਾ ਕੋਈ ਪਸ਼ੂ ਵਗੈਰਾ ਜੀ?
ਹਾਂਜੀ ਹਾਂਜੀ। ਜਾਨਵਰ ਕੁੱਤੇ ਵਗੈਰਾ ਲੈ ਗਏ ਇੱਕ ਦੋ, ਬਾਕੀ ਤਾਂ ਨਹੀਂ ਲੈ ਗਏ।
ਠੀਕ ਆ, ਠੀਕ ਆ ਜੀ।
ਹਾਂਜੀ।
ਤੇ ਇਸ ਪਿੰਡ ਦੇ ਵਿੱਚ ਬਾਕੀ ਜਿੱਦਾਂ ਜੀ ਹੁਣ ਮੈਕਸੀਮਮ ਲੋਕ ਜਿਹੜੇ ਆ ਕੋਈ ਕੀ ਕੰਮ ਧੰਦਾ ਕੀ ਕਰਦੇ ਆ ਜੀ?
ਜ਼ਿਆਦਾ ਖੇਤੀਬਾੜੀ ਦਾ ਹੀ ਹੈ ਜੀ, ਖੇਤੀਬਾੜੀ ਹੈ ਆਪਣਾ, ਹੋਰ ਬਾਕੀ ਬਿਜ਼ਨਸ ਤਾਂ ਹੈ ਨਹੀਂ, ਖੇਤੀਬਾੜੀ ਹੈ।
ਮਤਲਬ ਜਿਹੜੇ ਦੇਖਣਾ ਹੋਵੇ ਖੇਤੀਬਾੜੀ ਦਾ ਜ਼ਿਆਦਾ ਕੰਮ ਹੈ ਨਾ ਜੀ।
ਹਾਂਜੀ
ਖੇਤੀਬਾੜੀ ਦਾ ਹੀ ਹੈ ਸਾਡਾ ਜੀ ਇੱਥੇ ਸਾਰਾ।
ਤੇ ਫਿਰ ਜਾਨਵਰ ਵਗੈਰਾ ਤਾਂ ਕਾਫੀ ਔਖਾ ਨਹੀਂ ਕਰ ਦਿੰਦੇ ਜੀ ਇਹ?
ਜਾਨਵਰ ਦਾ ਬਹੁਤ ਨੁਕਸਾਨ ਹੈ, ਫਸਲਾਂ ਦਾ ਨੁਕਸਾਨ ਬਹੁਤ ਹੁੰਦਾ।
ਬਹੁਤ ਹੁੰਦਾ ਹੈ। ਠੀਕ ਹੈ, ਠੀਕ ਹੈ ਜੀ, ਠੀਕ ਹੈ,
ਉਹ ਬਥੇਰੀ ਵਾਰੀ ਸਿਫਾਰਿਸ਼ ਕੀਤੀ ਗੌਰਮੈਂਟ ਵੀ, ਕੋਈ ਹੱਲ ਨਹੀਂ ਨਿਕਲਦਾ ਉਹਦਾ।
ਠੀਕ ਹੈ, ਠੀਕ ਹੈ ਜੀ। ਤੇ ਮਤਲਬ ਚਲੋ ਇੱਕ ਪਾਸੇ ਤਾਂ ਇਹ ਆ ਜੀ ਜਿੱਦਾਂ ਪੋਲੂਸ਼ਨ ਤੋਂ ਰਹਿਤ ਆ ਪਿੰਡ ਜੇ ਦੇਖਣਾ ਹੋਵੇ ਤਾਂ ਇਹ ਇੱਕ ਜ਼ਰੂਰ ਫਾਇਦਾ ਨਾ ਜੀ,
ਨਹੀਂ, ਇਹ ਤਾਂ ਖੈਰ ਹੈ, ਇਹ ਤਾਂ ਬਹੁਤ ਫਾਇਦਾ ਜੀ।
ਹਾਂਜੀ ਹਾਂਜੀ
ਹਨਾ, ਕਿ ਪੋਲੂਸ਼ਨ ਤੋਂ ਰਹਿਤ ਆ ਇੱਕ ਨੇਚਰ ਦੇ ਵਿੱਚ ਆ ਨਾ ਪਰਮਾਤਮਾ ਦੀ, ਇਹ ਬਹੁਤ ਵੱਡੀ ਗੱਲ ਆ।
ਹਾਂਜੀ ਹਾਂਜੀ। ਨੇਚਰ
ਤੇ ਜੇ ਜਿੱਦਾਂ ਥੋੜੀ ਜਿਹੀ ਫੈਸਿਲਿਟੀ ਹੋਰ ਮਿਲ ਜਾਵੇ ਪਿੰਡ ਨੂੰ ਕਈ ਚੀਜ਼ਾਂ ਦੀ ਤਾਂ ਬਹੁਤ ਵਧੀਆ ਪਿੰਡ ਬਣ ਸਕਦਾ ਜੇ ਦੇਖਣਾ ਹੋਵੇ ਨਾ ਜੀ ਇਹ।
ਹਾਂਜੀ।
ਬਹੁਤ ਵਧੀਆ ਹੋ ਸਕਦਾ, ਅੱਛਾ ਹੋ ਸਕਦਾ, ਲੇਕਿਨ ਫੈਸਿਲਿਟੀ ਹੈ ਵੀ ਖੈਰ ਪਹਿਲੇ ਨਾਲੋਂ ਕਾਫੀ ਸੁਧਾਰ ਹੈ ਪਹਿਲੇ ਨਾਲੋਂ ਤਾਂ।
ਹੂੰ ਹੂੰ ਹੂੰ
ਬਾਕੀ ਜੰਗਲੀ ਜਾਨਵਰ ਬਹੁਤ ਹੈ, ਜਿੱਦਾਂ ਗਿੱਦੜ ਹੈ, ਚੀਤਾ ਹੈ, ਬਾਘ ਹੈ।
ਬਹੁਤ ਆ, ਠੀਕ ਆ ਜੀ। ਹੂੰ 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 ਹੂੰ
ਉਹ ਜਾਨਵਰ ਚੱਕ ਕੇ ਲੈ ਜਾਂਦੇ ਆ ਲੋਕਾਂ ਦੇ, ਜਿੱਦਾਂ ਕੋਈ ਦਿਨ ਨੂੰ ਛੱਡਿਓ ਵੀ ਹੈ, ਚੁਗਣੇ ਵੀ ਛੱਡਿਓ, ਰਸ ਮਿਲਦੇ ਨਹੀਂ ਹੈਗੇ, ਜਿੱਦਾਂ
ਸਾਰੇ ਹੈਗੇ ਜੰਗਲੀ ਜਾਨਵਰ।
ਹੂੰ ਸਹੀ।
ਜਾਨਵਰ ਛੁੱਟ ਗਿਆ। ਗਾਈਆਂ ਆਪਣੇ ਅਵਾਰਾ ਗਾਈਆਂ ਬਹੁਤ ਹੈ ਇੱਥੇ।
ਹੂੰ ਹੂੰ
ਪਾਣੀ ਦੀ ਡਿਵੈਲਪਮੈਂਟ ਅੱਗੇ ਨਾਲੋਂ ਹੈ, ਪਰ ਜ਼ਿਆਦਾ ਨਹੀਂ ਹੈ।
ਮਤਲਬ ਇੱਕ ਤਰ੍ਹਾਂ ਦੇਖਣਾ ਹੋਵੇ ਥੋੜਾ ਪਿੰਡ ਪਿਛੜਿਆ ਵੀ ਹੈਗਾ ਜੇ ਪਿਛੜਿਆ ਹੋਇਆ ਨਾ, ਜਿੱਦਾਂ ਇੱਕ ਕੁਦਰਤ ਦੀ ਤੁਸੀਂ ਲਾ ਲਓਗੇ ਗੋਦ ਵਿੱਚ ਆਏ ਨੇਚਰ ਚ ਆ, ਤਾਂ ਜੇ ਥੋੜੀ ਜਿਹਾ ਵਧੀਆ ਹੋ ਜਾਏ ਸਿਸਟਮ ਤਾਂ ਬਹੁਤ ਵਧੀਆ ਹੋ ਜਾਵੇ ਨਾ ਜੀ।
ਗੌਰਮੈਂਟ ਦੇ ਟਿਊਬਵੈੱਲ ਆ ਦੋ। ਹਾਂਜੀ, ਪਿਛੜਿਆ ਹੈ ਜੀ, ਠੀਕ ਹੈ ਜੀ ਇਲਾਕਾ। ਹਾਂਜੀ, ਬਹੁਤ ਜੀ ਵਧੀਆ, ਬਹੁਤ ਜੀ ਵਧੀਆ।
ਹਾਂ
ਇੱਥੇ ਪਾਰਟਕ ਬਹੁਤ ਆਉਣ ਦੇਖਣ ਵਾਸਤੇ, ਜੇ ਕਿਸੇ ਨੂੰ ਇਸਦਾ ਇਤਿਹਾਸ ਦਾ ਪਤਾ ਹੋਵੇ, ਬਹੁਤ ਜਗ੍ਹਾ ਹੈ ਸਾਡੇ ਜੰਗਲ 'ਚ।
ਹੂੰ ਲੋਕ ਵਧੀਆ। ਠੀਕ ਹੈ, ਮਤਲਬ ਇਤਿਹਾਸ ਦਾ ਮਤਲਬ ਜਿੱਦਾਂ ਹਾਂ ਤੁਹਾਨੂੰ ਪੁੱਛਣਾ ਸੀਗਾ ਕਿ ਜਿੱਦਾਂ ਅਸੀਂ ਪਹਿਲਾਂ ਵੀ ਪੁੱਛਿਆ ਬਜ਼ੁਰਗਾਂ ਨੂੰ ਕਿ ਇਤਿਹਾਸਿਕ ਆ, ਕਹਿੰਦੇ 5000 ਸਾਲ ਪੁਰਾਣਾ ਇੱਥੇ ਮਤਲਬ ਜੰਗਲ ਦੇ ਵਿੱਚ ਮਤਲਬ ਸਥਾਨ ਵੀ ਹੈਗਾ ਆ ਜਿੱਥੇ ਪਾਂਡਵ ਰਹੇ ਸੀਗੇ ਜੰਗਲ ਦੇ ਵਿੱਚ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਪੰਜ ਪਾਂਡਵਾਂ ਦਾ ਮੰਦਿਰ ਹੈ ਜੀ। ਹਾਂਜੀ ਹਾਂਜੀ ਹਾਂਜੀ
ਤੇ ਇਹ ਵੀ ਇੱਕ ਲੁਕੀ ਹੋਈ ਆ ਦੇਖਣਾ ਹੋਵੇ, ਕਿਉਂਕਿ ਹੁਸ਼ਿਆਰਪੁਰ ਤੋਂ ਬਿਲਕੁਲ ਤੁਸੀਂ ਲਾ ਲਓ ਕਿ ਜਿੱਦਾਂ ਦੱਸਿਆ ਉਹਨਾਂ ਨੇ 18 ਕਿਲੋਮੀਟਰ ਦੂਰ, ਤੇ ਲੋਕਾਂ ਨੂੰ ਪਤਾ ਹੀ ਨਹੀਂ ਇਸ ਚੀਜ਼ ਬਾਰੇ ਕਿ ਇੱਥੇ ਪਾਂਡਵ ਰਹੇ ਸੀਗੇ ਤੇ ਉਹਨਾਂ ਦਾ ਸਮਾਨ ਵੀ ਪਿਆ ਹੋਇਆ ਆ, ਜੋ ਸਾਨੂੰ ਪਤਾ ਲੱਗਾ ਘੜਾ ਆ, ਸਵਾ ਮਣ ਦਾ ਦੀਵਾ ਆ, ਉਹਦੇ ਬਾਰੇ ਵੀ ਦੱਸੋ ਕੀ ਆ ਜੀ ਜਿਹੜਾ ਜੰਗਲ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ। ਜਿਹੜਾ ਜੰਗਲ ਦੇ ਵਿੱਚ ਦੀਵਾ, ਜਿਹਨੂੰ ਤੁਸੀਂ ਘੜਾ ਕਹਿੰਦੇ ਆ ਨਾ, ਉਹਨੂੰ ਭੀਮ ਗੜਬੀ ਕਹਿੰਦੇ ਆ, ਭੀਮ ਦੀ ਗੜਬੀ ਆ ਉਹ ਕਹਿੰਦੇ ਵੀ ਉਸ ਗੜਬੀ ਨਾਲ ਪਾਣੀ ਪੀਤਾ ਸੀ।
ਹਾਂ, ਘੜਾ ਗੜਵੀ। ਅੱਛਾ, ਦੇਖ ਲਓ ਤੁਸੀਂ ਐਡਾ ਵੱਡਾ ਉਹਨੂੰ ਗੜਵੀ ਕਹਿੰਦੇ ਸੀਗੇ ਨਾ ਜੀ।
ਹਾਂਜੀ, ਤਾਂ ਉਹ ਜਿਹੜਾ ਦੀਵਾ ਆ, ਸਵਾ ਮਣ ਦਾ ਦੀਵਾ ਪਹਿਲੇ ਉੱਪਰ ਹੁੰਦਾ ਸੀ ਪਰਬਤ ਦੇ ਪਿਆ, ਉੱਪਰੋਂ ਦਿਸੇ।
ਠੀਕ ਹੈ। ਓਕੇ,
ਠੀਕ ਹੈ ਜੀ। ਤਾਂ ਉਹ ਹੁਣ ਚੱਕ ਕੇ ਅਸੀਂ ਥੱਲੇ ਲਿਆ ਕੇ ਰੱਖਤਾ ਹੈ।
ਮਤਲਬ ਪਹਿਲਾਂ ਪਹਾੜ ਦੇ ਉੱਪਰ ਪਿਆ ਹੁੰਦਾ ਸੀ ਦੀਵਾ ਉਹ ਉਸ ਟਾਈਮ।
ਉੱਪਰ ਉੱਪਰ ਉੱਪਰ, ਹਾਂਜੀ, ਉੱਪਰ ਹੁੰਦਾ ਸੀ, ਉੱਪਰੋਂ ਲਿਆ ਕੇ ਥੱਲੇ ਰੱਖਿਆ।
ਓਕੇ ਓਕੇ, ਸਵਾ ਮਣ ਦਾ ਦੀਵਾ ਉਹਦਾ ਜੀ।
ਹਾਂ, ਸਵਾ ਮਣ ਦਾ ਜੀ।
ਤੇ ਜਿਹੜਾ ਘੜਾ ਆ ਤੇ ਉਹ ਵੀ ਕਾਫੀ ਵੱਡਾ ਕਹਿੰਦੇ ਦੇਖਣ ਨੂੰ, ਤੁਸੀਂ ਦੇਖ ਲਓ ਨਾ, ਉਸ ਟਾਈਮ ਉਹਨਾਂ ਦੀ ਇੱਕ ਸਿਰਫ ਦੂਈ ਸੀਗੀ
ਹਾਂਜੀ, ਐਡਾ ਬੜਾ ਮੱਟ ਹੈ ਜੀ। ਹਾਂਜੀ ਹਾਂਜੀ। ਤਾਂ ਬਾਕੀ ਉਹ ਜਿਹੜਾ ਮੰਦਿਰ ਹੈ, ਇੱਕ ਪੱਥਰ ਦਾ ਬਣਾਇਆ ਹੋਇਆ, ਇੱਕ ਰਾਤ 'ਚ ਬਣਿਆ ਸੀ।
ਇੱਕ
ਜਿੰਨਾ ਕੁ ਸਾਡੇ ਸੁਣਨ ਚ ਆਇਆ ਬਈ ਉਹ ਉੱਥੇ ਗੁੱਜਰ ਰਹਿੰਦੇ ਹੁੰਦੇ ਸੀ, ਉਹਨਾਂ ਦੇ ਨਾਲ ਖੇਤੀ, ਉੱਥੇ ਗੁੱਜਰਾਂ ਦੇ ਘਰ ਹੁੰਦੇ ਸੀ, ਜਾਣੀ ਗੁੱਜਰ ਰਹਿੰਦੇ ਹੁੰਦੇ ਸੀ।
ਠੀਕ ਹੈ, ਠੀਕ ਹੈ।
ਉਹ ਗੁਜਰੀ ਕਿਤੇ ਉੱਠੀ 4 ਵਜੇ ਦੁੱਧ ਰੇਕਣ, ਆਪੇ ਉਹਨਾਂ ਨੂੰ ਆਵਾਜ਼ ਆਈ, ਤਾਂ ਉਹ ਫਿਰ ਉੱਠ ਕੇ ਚਲੇ ਗਏ ਵੀ ਸਵੇਰ ਹੋ ਗਈ ਹੈ।
ਹੂੰ ਹੂੰ ਹੂੰ
ਬਾਕੀ ਜਿਹੜੀ ਹੁਣ ਬਣਾਇਆ ਸਭ ਕੁਛ ਕਮੇਟੀ ਨੇ ਬਣਾਇਆ ਸਾਰਾ ਕੁਛ।
ਹੂੰ ਹੂੰ ਹੂੰ
ਅੱਗੇ ਹੁਣ ਤਾਂ ਲਾਈਟ ਵੀ ਚਲੀ ਗਈ ਹੈ। ਬਹੁਤ ਵਧੀਆ ਦੇਖਣ ਯੋਗ ਹੈ ਜਗ੍ਹਾ, ਪਾਣੀ ਚੱਲਦਾ ਰਹਿੰਦਾ ਹਰ ਵੇਲੇ ਚੋਅ ਦੇ ਵਿੱਚ, ਕੁਦਰਤੀ।
ਹੂੰ ਪਾਣੀ ਜਾਂਦਾ ਬਿਲਕੁਲ ਸੰਘਣੇ ਜੰਗਲ 'ਚ।
ਹਾਂਜੀ, ਬਿਲਕੁਲ ਘਣਾ ਜੰਗਲ ਹੈ ਜੀ।
ਹਾਂ, ਤੇ ਜੇ ਦੇਖਣਾ ਹੋਵੇ ਜੀ
ਜੇ ਆਮ ਬੰਦੇ ਨੇ ਆਉਣਾ ਹੋਵੇ ਤਾਂ ਨੈਚੁਰਲ ਡਰ ਸਕਦਾ ਉਹ ਦਿਨੇ ਵੀ।
ਡਰ ਸਕਦਾ, ਦਿਨੇ ਵੀ ਡਰ ਲੱਗਦਾ, ਸਹੀ ਗੱਲ ਹੈ ਜੀ, ਮਤਲਬ ਹੁੰਦਾ ਨਹੀਂ ਆ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਆਲੇ ਦੁਆਲੇ ਕੋਈ ਹੁੰਦਾ ਨਹੀਂ ਹੈ, ਜੰਗਲ ਰਸਤਾ ਆ। ਇਸ ਕਰਕੇ ਸਰਕਾਰ ਅੱਗੇ ਵੀ ਬੇਨਤੀ ਹੈ ਥੋੜ੍ਹੀ ਜਿਹੀ ਵੀ ਡਿਵੈਲਪਮੈਂਟ ਕਰਨ।
ਜੰਗਲ ਜਾਂਦਾ।
ਠੀਕ ਹੈ ਜੀ।
ਕਰਨ ਉਹ ਵੀ ਇੰਨੀ ਪੁਰਾਣੀ ਇਤਿਹਾਸਿਕ ਜਗ੍ਹਾ ਆ ਜੇ ਨਾ।
ਬਹੁਤ ਪੁਰਾਣੀ ਆ ਜੀ, ਲੋਕਾਂ ਨੂੰ ਹੁਣ ਪਤਾ ਲੱਗਣ ਲੱਗਾ, ਪਹਿਲੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਆਲੇ ਦੁਆਲੇ ਵੀ।
ਹੂੰ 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 ਤੇ ਹੂੰ
ਤੁਸੀਂ ਆਮ ਹੀ ਰਾਤ ਨੂੰ ਤੁਹਾਨੂੰ ਬਾਗ ਬੂਗ ਤਾਂ ਰਸਤੇ 'ਚ ਮਿਲ ਹੀ ਜਾਣਾ ਇੱਕ ਅੱਧਾ।
ਅੱਛਾ ਜੀ, ਰਾਤ ਨੂੰ।
ਹਾਂਜੀ, 10-15 ਹੈ ਹੋ ਗਏ ਹੋਇਆ ਹੁਣ ਤਾਂ।
ਹੂੰ ਹੂੰ 10 15 ਚੀਤੇ ਦੋ ਆਂਦਾ।
ਹਾਂਜੀ, ਚੀਤੇ ਦੋ ਹੈ। ਹਾਂਜੀ,
ਕਈ ਕਹਿੰਦੇ ਜੀ ਅਸੀਂ ਵੀਡੀਓ ਪਹਿਲਾਂ ਵੀ ਇੱਧਰ ਦੀਆਂ ਬਣਾਈਆਂ, ਉਹ ਕਹਿੰਦੇ ਬਾਗ ਇੱਥੇ ਹੈ ਹੀ ਨਹੀਂ, ਕਈ ਲੋਕ ਕਹਿੰਦੇ ਕਿ ਕਹੀ ਜਾਂਦੇ।
10-15 ਹੈ ਜੀ, ਜਿਹਨੂੰ ਨਹੀਂ ਯਕੀਨ ਤਾਂ ਜਿੰਨੇ ਅਸੀਂ ਦਿਖਾ ਦੇਵਾਂਗੇ, ਸਾਡੇ ਨਾਲ ਆ ਕੇ
ਅੱਛਾ,
ਮਤਲਬ ਆ ਜਾਂਦੇ ਆ,
ਰਾਤ ਰਹਿ ਕੇ ਦੇਖ ਲਿਓ।
ਮਤਲਬ ਹੈਗੇ ਆ ਜੀ,
ਚਲ ਜਾਂਦੇ ਆ,
ਹਾਂਜੀ,
ਹਨਾ, ਕਿਉਂਕਿ ਅਸੀਂ ਮੈਕਸੀਮਮ ਲੋਕ ਕਹਿੰਦੇ ਆ ਜੀ ਪਿੰਡਾਂ ਦੇ, ਅਸੀਂ ਕਹੀਏ ਲੋਕ
ਘੁੰਮਦੇ ਫਿਰਦੇ ਰਹਿੰਦੇ ਆ।
ਅੱਜ ਕੱਲ੍ਹ ਵੀ ਹੈ
ਸਾਨੂੰ ਕਈ ਕਮੈਂਟ ਆਉਂਦੇ ਆ ਤੇ ਕਈ ਭਰਾ ਕਹਿੰਦੇ ਜੀ ਹੈ ਹੀ ਨਹੀਂ, ਕਹਿੰਦੇ ਤੁਸੀਂ ਬਾਗ ਕਿੱਥੋਂ ਆ ਗਿਆ ਜੀ ਇੱਥੇ, ਕਿੱਥੋਂ ਬਾਗ ਆ ਗਿਆ ਤੇ।
ਬਾਗ, ਇੱਕ ਨਹੀਂ 10-15 ਹੈ।
ਅੱਛਾ, ਇਹਨਾਂ ਬਜ਼ੁਰਗਾਂ ਤੋਂ ਵੀ ਪੁੱਛਦੇ ਆ ਪਿੰਡ ਬਾਰੇ।
ਹਾਂਜੀ
ਹਾਂ, ਮਤਲਬ ਉੱਥੇ ਕਹਿੰਦੇ ਜੀ ਪਾਂਡਵਾਂ ਦੇ ਟਾਈਮ ਦਾ ਘੜਾ ਪਿਆ ਹੋਇਆ ਜਿਹੜਾ ਭੀਮ ਪਾਣੀ, ਹਾਂਜੀ, ਉਹਦੇ ਬਾਰੇ ਦੱਸੋ ਸਾਨੂੰ ਸਰ।
ਹਾਂਜੀ, ਹੈਗਾ ਜੀ। ਹਾਂਜੀ ਹਾਂਜੀ, ਹੈ ਘੜਾ ਉੱਥੇ ਪਿਆ ਜੀ, ਇਸ ਟਾਈਮ ਵੀ ਉੱਥੇ ਪਿਆ ਹੈ।
ਉੱਥੇ ਹੈ ਪਿਆ ਹੋਇਆ ਜੀ, 5000 ਸਾਲ ਪੁਰਾਣਾ ਘੜਾ ਹੈ ਨਾ ਜੀ।
ਹਾਂਜੀ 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 ਹਾਂਜੀ, ਅੱਧਾ ਛੱਡ ਗਏ।
ਤੇ ਜਿਹੜਾ ਦੀਵਾ ਪਿਆ ਹੋਇਆ ਕਹਿੰਦੇ ਪਹਾੜੀ ਦੇ ਉੱਪਰ ਜਗਦਾ ਸੀਗਾ ਸਵਾ ਮਣ ਦਾ।
ਹਾਂਜੀ ਹਾਂਜੀ, ਉਹ ਦੀਵਾ ਵੀ ਫਿਰ ਉਹਨੇ ਲਿਆ, ਮਤਲਬ ਥੱਲੇ ਲੈ ਆਂਦਾ ਸੀ ਮੰਦਰ 'ਚ, ਪਿੰਡ ਵਾਲਿਆਂ ਲਿਆ।
ਤੇ ਹਾਂਜੀ ਉਹਦੇ ਅੱਛਾ, ਮਤਲਬ ਪਿੰਡ ਵਾਲਿਆਂ ਨੇ ਥੱਲੇ ਲੈ ਆਂਦਾ ਦੀਵਾ ਜਗ ਗਿਆ ਨਾ।
ਉਹ ਥੱਲੇ ਲਿਆ ਕੇ।
ਠੀਕ ਹੈ, ਠੀਕ ਗਿਆ ਨਾ
ਤੇ
ਨਹੀਂ, ਚਾਹ ਪੀ ਕੇ ਜਾਣਾ, ਇੱਕ ਮਿੰਟ ਚਾਹ ਪੀ ਕੇ ਜਾਣਾ।
ਪੁੱਛਣ ਵਾਲਾ। ਹਾਂਜੀ, ਨਹੀਂ ਨਹੀਂ
ਚਾਹ ਪੀ ਕੇ ਜਾਣਾ, ਬਹਿ ਜਾਓ, ਬਹਿ ਜਾਓ।
ਚਾਹ ਇੱਥੇ ਬੜਿਆ ਘਰ ਬਣ ਜਾਣਾ।
ਚਾਹ ਬਣ ਗਈ, ਚਾਹ ਪੀ ਕੇ ਜਾਇਆ।
ਸਰ ਪਤਾ ਕੀ ਗੱਲ ਨਹੀਂ ਨਹੀਂ, ਅਸੀਂ ਚਾਹ ਪੀ ਕੇ ਆਏ ਸੀ ਪਿੱਛੇ ਜੇ, ਹੁਣ ਅੱਗੇ ਵੀ ਤੁਹਾਨੂੰ ਪਤਾ ਜਾਣਾ ਆ, ਉੱਥੇ ਵੀ ਬਹੁਤ ਟਾਈਮ ਲੱਗਣਾ, ਪਤਾ ਨਹੀਂ ਅਜੇ ਹੋਰ ਵੀ ਕਿਸੇ ਨੂੰ ਪੁੱਛਣਾ ਅੱਗੇ ਜਾ ਕੇ ਨਾ।
ਹੋਰ ਜੀ, ਕੀ ਹਾਲ ਚਾਲ ਜੀ?
ਠੀਕ ਆ, ਤੁਸੀਂ ਸੁਣਾਓ ਜੀ।
ਵਧੀਆ ਜੀ, ਵਧੀਆ ਜੀ। ਅੱਗੇ ਜਾ ਰਹੇ ਸੀਗੇ ਆਪਣੇ ਪਾਂਡਵਾਂ ਦਾ ਜਿਹੜਾ ਮੰਦਿਰ ਬਨ ਦੇਵੀ ਜੀ, ਉੱਥੇ ਜਾ ਰਹੇ।
ਹਾਂਜੀ ਹਾਂਜੀ।
ਅਸੀਂ ਦੇਖਿਆ ਕਿ ਬਜ਼ੁਰਗ ਬੈਠੇ ਅੱਗ ਸੇਕ ਰਹੇ ਆ, ਤੇ ਚਲੋ ਗੱਲਬਾਤ ਕਰ ਲਈਏ 2 ਕੁ ਮਿੰਟ।
ਅੱਗ ਸੇਕੋ।
ਤੇ ਸਾਨੂੰ ਦੱਸੋ ਜੀ ਆਪਣੇ ਥੋੜਾ ਇਤਿਹਾਸ ਤੇ ਪਾਂਡਵਾਂ ਬਾਰੇ, ਜਿੱਦਾਂ ਕਹਿੰਦੇ ਜੀ 5000 ਸਾਲ ਪਹਿਲਾਂ।
ਇਹ ਹਾਂ, ਇਹ ਪਹਿਲਾਂ ਦਾ ਬਣਿਆ ਜਾਂਦਾ ਜੀ, ਇਹ ਜਾਣੀ ਪਾਂਡਵਾਂ ਦੇ ਟਾਈਮ ਦਾ ਜੀ।
ਅੱਛਾ ਜੀ।
ਇਹ ਪਹਿਲਾਂ ਜਾਣੀ ਉਹਨੇ ਜਿੰਨਾ ਕੁ ਬਣਿਆ ਉਹਨਾਂ ਦੇ ਛੋਟਾ ਜਿਹਾ ਬਣਾ ਗਿਆ ਸੀ।
ਅੱਛਾ, ਇੱਕੋ ਪੱਥਰ ਦਾ ਬਣਿਆ ਹੋਇਆ ਕਹਿੰਦੇ ਜੀ।
ਆਹੋ, ਇੱਦਾਂ ਹੀ ਜਾਣੀ ਗੋਲ ਜਿਹਾ ਕਰ ਗਿਆ ਸੀ ਉਹ।
ਅੱਛਾ, ਉਦੋਂ ਦਾ ਬਣਿਆ, ਹੁਣ ਤਾਂ ਚਲੋ ਰਿਪੇਅਰ ਰਿਪੂਰ ਕਰਤੀ ਆ, ਮਤਲਬ ਉਹਨਾਂ ਦੇ ਟਾਈਮ
ਹੁਣ ਤੋਂ ਬਾਅਦ ਬਹੁਤ ਵਧਾ ਤਾ।
ਵਧਾਤਾ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਸਾਨੂੰ ਹੋਰ ਜੋ ਪਤਾ ਲੱਗਾ ਜੀ ਪਿੰਡ ਦੇ ਬਜ਼ੁਰਗਾਂ ਤੋਂ, ਤੇ ਕਹਿੰਦੇ ਉਸ ਟਾਈਮ ਦਾ ਘੜਾ ਵੀ ਪਿਆ ਹੋਇਆ ਉੱਥੇ।
ਆਹ ਘੜਾ ਪਿਆ ਆ।
ਠੀਕ ਹੈ ਜੀ।
ਹਾਂਜੀ, ਘੜਾ ਵੀ ਪਿਆ ਆ। ਅਤੇ ਐਨ ਜਾਣੀ ਉਦੋਂ ਜਾਣੀ ਜੋ ਵੀ ਉਹਨਾਂ ਦੇ ਉਹ ਜਿਹੜੇ ਕਹਿੰਦੇ ਸੀ ਨਾ ਬੁੜੀਆਂ ਚੱਕੀ ਚਲਾਉਂਦੀਆਂ ਸੀ, ਉਸ ਲਈ ਫਿਰ ਰਾਤ ਇਹ ਰਹਿੰਦੇ ਨਹੀਂ ਸੀ ਬਾਅਦ 'ਚ।
ਤੇ ਓਕੇ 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 ਓਕੇ।
ਬੁੜੀਆਂ ਉਹਲੇ ਚੱਕੀਆਂ ਚੁੱਕੀਆਂ ਪੀਹਦੀਆਂ ਹੁੰਦੀਆਂ ਸੀ
ਠੀਕ ਹੈ, ਠੀਕ ਹੈ ਜੀ।
ਅਤੇ ਦਾਣੇ ਦੂਣੇ ਪੀਹਣੇ, ਬੁੜੀਆਂ ਤੜਕੇ ਉੱਠ ਕੇ ਲੱਗ ਪੈਂਦੀਆਂ ਸੀ।
ਠੀਕ ਹੈ ਜੀ।
ਉਹ ਜਿੰਨਾ ਰਾਤੋਂ ਰਾਤ ਬਣਿਆ ਉਹਨਾਂ ਦੇ ਬਣਾ ਕੇ ਚੱਲ ਗਏ ਸੀ।
ਠੀਕ ਹੈ, ਚੱਲ ਗਿਆ। ਠੀਕ ਹੈ, ਮਤਲਬ ਤੇ ਜਿਹੜਾ ਜੀ ਉਹ ਘੜਾ ਆ ਤੇ ਉਹ ਭੀਮ ਉਹਦੇ ਰਾਹੀਂ ਪਾਣੀ ਭਰਦਾ ਹੁੰਦਾ ਸੀਗਾ,
ਆਹੋ, ਪਾਣੀ ਦਾ ਹੋਣਾ ਜੁਗਾੜ ਕੀਤਾ ਉਹਨੇ।
ਕੀਤਾ ਸੀਗਾ ਨਾ ਜੀ ਉਸ ਟਾਈਮ ਦਾ।
ਹਾਂਜੀ ਹਾਂਜੀ।
ਦੇਖ ਲਓ ਕਿੱਡੀ ਵੱਡੀ ਗੱਲ ਆ, ਘੜਾ ਪਿਆ ਹੋਇਆ ਨਾ ਜੀ।
ਉਹੀ ਆ।
ਤੇ ਇੱਕ ਕਹਿੰਦੇ 1.25 ਮਣ ਦਾ ਦੀਵਾ ਵੀ ਪਿਆ ਹੋਇਆ ਉੱਥੇ, ਤੇ ਉਹਦਾ ਦੱਸੋ ਥੋੜਾ ਦੀਵੇ ਦਾ ਕੀ ਮਤਲਬ, ਪਹਿਲਾਂ ਕਿੱਥੇ ਪਿਆ ਹੁੰਦਾ ਸੀ?
ਦੀਵਾ ਵੀ ਪਿਆ ਜੀ। ਦੀਵਾ ਪਹਿਲਾਂ ਉਹ ਇੱਦਾਂ ਸੀਗੀ ਵੀ ਦੀਵਾ ਉਹ ਨਹੀਂ ਬਾਲਿਆ ਹੋਊਗਾ ਉਸ ਟਾਈਮ ਦੇ ਹਿਸਾਬ ਨਾਲ, ਅਤੇ ਹੁਣ ਤਾਂ ਫਿਰ ਉਹ ਨਹੀਂ ਬਾਲਦੇ।
ਅੱਛਾ, ਨਹੀਂ ਬਾਲਦੇ ਤੇ ਪਹਿਲਾਂ ਪਹਾੜੀ ਦੇ ਉੱਪਰ ਪਿਆ ਸੀਗਾ ਦੀਵਾ ਜੀ ਉਹ।
ਪਹਿਲਾਂ ਤਾਂ ਇੱਕ ਸਾਈਡ ਤੇ ਹੀ ਰੱਖਿਆ ਹੈ।
ਹਾਂ, ਇੱਦਾਂ ਹੀ ਕਰਦੇ ਕਹਿੰਦੇ, ਹੁਣ ਥੱਲੇ ਲੈ ਆਂਦਾ ਹੈ ਨਾ ਜੀ।
ਹੁਣ ਥੱਲੇ ਲੈ ਆਂਦਾ।
ਅੱਛਾ, 1.25 ਮਣ ਦਾ ਕਹਿੰਦੇ ਨਾ ਜੀ ਉਹ, ਭਾਰਾ ਬਹੁਤ ਹੈ ਨਾ ਕਹਿੰਦੇ ਦੀਵਾ, ਦੇਖ ਲਓ ਨਾ, ਮਤਲਬ ਬਹੁਤ ਵੱਡਾ ਕਹਿੰਦੇ ਘੜਾ ਵੀ ਹੈ ਨਾ।
ਆਹੋ, ਭਾਰਾ ਆ। ਘੜਾ ਵੀ ਬੜਾ ਆ।
ਦੇਖ ਲਓ ਮਤਲਬ ਮੇਨ ਕੀ ਆ ਜੀ, ਸਾਡੇ ਹੁਸ਼ਿਆਰਪੁਰ ਦੇ ਬਿਲਕੁਲ ਕੋਲ, ਉਹ ਵੀ ਇੱਡੀ ਵੱਡੀ ਤੁਸੀਂ ਲਾ ਲਓ ਕਿ ਇਤਿਹਾਸਿਕ ਜਗ੍ਹਾ ਆ, ਤੇ ਸਮਾਨ ਪਿਆ ਹੋਇਆ ਉਸ ਟਾਈਮ ਦਾ, ਤੇ ਬਹੁਤ ਘੱਟ ਲੋਕਾਂ ਨੂੰ ਪਤਾ ਜੀ, ਮੇਨ ਇਹ ਆ ਹਨਾ ਜੀ।
ਹਾਂ, ਹਾਂਜੀ ਹਾਂਜੀ ਹਾਂਜੀ। ਉਹੀ ਤਾਂ ਗੱਲ।
ਤੇ ਉਹੀ ਅਸੀਂ ਦੇਖਣ ਆਏ ਸੀ, ਹੁਣ ਬਜ਼ੁਰਗਾਂ ਤੋਂ ਵੀ ਪਤਾ ਲੱਗਾ ਤੇ ਅਸੀਂ ਕਿਹਾ ਚਲੋ ਦੇਖ ਕੇ ਆਈਏ।
ਹਾਂਜੀ।
ਸਭ ਤੋਂ ਮੇਨ ਕੀ ਹੈ, ਜੰਗਲ ਦੇ ਵਿੱਚ ਆ ਜੀ ਮੰਦਿਰ ਇਹ, ਹਰ ਕੋਈ ਬੰਦਾ ਨਹੀਂ ਜਾ ਸਕਦਾ ਬਾਹਰਲਾ, ਪਾਣੀ ਚੱਲਦਾ ਪਿਆ ਤੇ ਮਤਲਬ ਪਾਣੀ ਚੱਲਦਾ ਹੀ ਰਹਿੰਦਾ ਜੀ, ਜਦੋਂ ਮਰਜ਼ੀ ਚੱਲ ਜਾਓ।
ਜੰਗਲ ਦੇ ਵਿੱਚ ਆ। ਪਾਣੀ ਪਾਣੀ ਚੱਲਦੇ ਸੀ, ਚੱਲਦਾ ਰਹਿੰਦਾ।
ਚਲੋ ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਓਕੇ।
ਹੁਣ ਅਸੀਂ ਇਸ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਜੰਗਲ ਵੱਲ ਨੂੰ ਚੱਲ ਪਏ ਹਾਂ, ਜਿੱਥੇ ਪਾਂਡਵਾਂ ਦਾ 5500 ਸਾਲ ਪੁਰਾਣਾ ਪਾਂਡਵਾਂ ਦੁਆਰਾ ਬਣਿਆ ਮੰਦਿਰ ਤੇ ਭੀਮ ਦਾ ਪਹਾੜ ਵਰਗਾ ਘੜਾ ਤੇ ਸਵਾ ਮਣ ਦਾ ਪਹਾੜੀ ਉੱਤੇ ਜਗਣ ਵਾਲਾ ਦੀਵਾ ਅੱਜ ਵੀ ਮੌਜੂਦ ਆ। ਹਰ ਕੋਈ ਇਹ ਗੱਲਾਂ ਸੁਣ ਕੇ ਹੈਰਾਨ ਹੋ ਜਾਏਗਾ, ਇੰਨੇ ਸੰਘਣੇ ਤੇ ਖਤਰਨਾਕ ਜੰਗਲ ਵਿੱਚ ਅੱਜ ਵੀ ਇਹ ਪਾਂਡਵਾਂ ਦਾ ਸਮਾਨ ਤੇ ਮੰਦਿਰ ਬਣਿਆ ਹੋਇਆ ਆ, ਜਿੱਥੇ ਰਾਤ ਕੀ ਦਿਨੇ ਵੀ ਜਾਣ ਤੋਂ ਪਹਿਲਾਂ ਹਰ ਕੋਈ ਸੋਚਣ ਨੂੰ ਮਜਬੂਰ ਹੋ ਜਾਏਗਾ ਕਿ ਮੈਨੂੰ ਇੱਥੇ ਜਾਣਾ ਚਾਹੀਦਾ ਕਿ ਨਹੀਂ। ਇਹ ਰਸਤਾ ਦੇਖ ਤੁਹਾਨੂੰ ਖੁਦ ਪਤਾ ਚੱਲ ਜਾਏਗਾ।
ਇਹ ਆਲੇ ਦੁਆਲੇ ਜਿੰਨੀਆਂ ਵੀ ਤੁਹਾਨੂੰ ਪਹਾੜੀਆਂ ਨਜ਼ਰ ਆ ਰਹੀਆਂ ਆ, ਇਹ ਸਾਰੀਆਂ ਸ਼ਿਵਾਲਿਕ ਪਹਾੜੀਆਂ ਨੇ। ਇਸ ਏਰੀਏ ਵਿੱਚ ਬਾਂਸ ਬਹੁਤ ਜ਼ਿਆਦਾ ਪਾਇਆ ਜਾਂਦਾ ਆ। ਇਸ ਪਿੰਡ ਦੇ ਲੋਕ ਜੰਗਲੀ ਜਾਨਵਰਾਂ ਤੋਂ ਬਹੁਤ ਪਰੇਸ਼ਾਨ ਨੇ, ਕਿਉਂਕਿ ਹੁਸ਼ਿਆਰਪੁਰ ਦੇ ਇਸ ਏਰੀਏ ਵਿੱਚ ਕਾਫੀ ਸੰਘਣਾ ਜੰਗਲ ਹੋਣ ਕਰਕੇ, ਡੈਮ ਦੇ ਪਾਣੀ ਦੀ ਸਹੂਲਤ ਕਰਕੇ ਜਾਨਵਰ ਕਾਫੀ ਜ਼ਿਆਦਾ ਵੱਧ ਚੁੱਕੇ ਆ। ਤੁਸੀਂ ਜਦੋਂ ਵੀ ਇੱਧਰ ਆਉਂਦੇ ਆ ਤਾਂ ਤੁਸੀਂ ਦਿਨ ਵੇਲੇ ਹੀ ਆਇਓ, ਕਿਉਂਕਿ ਰਾਤ ਵੇਲੇ ਇੱਥੇ ਕਾਫੀ ਰਿਸਕ ਆ। ਇਹ ਜੰਗਲੀ ਏਰੀਆ ਦੇਖ ਹਰ ਕੋਈ ਹੈਰਾਨ ਹੋ ਜਾਏਗਾ ਕਿ ਸਾਡੇ ਪੰਜਾਬ ਵਿੱਚ ਵੀ ਇਸ ਤਰ੍ਹਾਂ ਦੀਆਂ ਲੋਕੇਸ਼ਨਾਂ ਹੈਗੀਆਂ ਆ। ਅਸੀਂ ਇੰਨੀ ਦੂਰ ਬਾਹਰ ਜਾਂਦੇ ਹਾਂ ਇਹ ਕੁਝ ਦੇਖਣ, ਜਦ ਕਿ ਸਾਡੇ ਪੰਜਾਬ ਦੇ ਹੁਸ਼ਿਆਰਪੁਰ ਵਿੱਚ ਵੀ ਅਜਿਹੀਆਂ ਕੁਦਰਤ ਦੇ ਨਾਲ ਭਰੀਆਂ ਹੋਈਆਂ ਅਣਗਿਣਤ ਜਗ੍ਹਾ ਆ, ਜਿਨ੍ਹਾਂ ਦਾ ਅਸੀਂ ਪੂਰਾ ਮਜ਼ਾ ਲੈ ਸਕਦੇ ਹਾਂ। ਹੁਣ ਤੁਸੀਂ ਇੱਕ ਵਾਰ ਆਲੇ ਦੁਆਲੇ ਵੀ ਨਜ਼ਰ ਮਾਰ ਲਓ, ਕਿੰਨਾ ਸੰਘਣਾ ਜੰਗਲ ਆ। ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਪਾਣੀ ਦਾ ਫਲੋ ਦੇਖੋ ਕਿੰਨਾ ਤੇਜ਼ ਆ। ਬਹੁਤ ਵਧੀਆ ਲੱਗਦਾ ਪਿਆ ਮੋਟਰਸਾਈਕਲ ਦੇ ਜਿੱਦਾਂ ਅਸੀਂ ਪਾਣੀ ਵਿੱਚੋਂ ਲੰਘ ਰਹੇ ਹਾਂ। ਤੁਸੀਂ ਵੀ ਜਿਹੜੇ ਮੇਰੇ ਭਰਾ ਭੈਣ ਐਡਵੈਂਚਰ ਦੇ ਸ਼ੌਕੀਨ ਆ, ਨੇਚਰ ਦੇ ਸ਼ੌਕੀਨ ਆ, ਉਹਨਾਂ ਨੂੰ ਬਹੁਤ ਵਧੀਆ ਲੱਗੂਗਾ ਇੱਧਰ ਆ ਕੇ। ਤੁਸੀਂ 4x4 ਗੱਡੀਆਂ ਰਾਹੀਂ ਵੀ ਇੱਧਰ ਆ ਸਕਦੇ ਆ ਅਤੇ ਮੋਟਰਸਾਈਕਲ ਜੇ ਤੁਹਾਡੇ ਕੋਲ ਕੋਈ ਵੱਡਾ ਹੈਗਾ ਆ, ਬੁਲਟ ਵਗੈਰਾ ਜਾਂ ਕੋਈ ਹੋਰ, ਅਤੇ ਤੁਸੀਂ ਉਹਦੇ ਉੱਤੇ ਵੀ ਆ ਸਕਦੇ ਆ। ਤੁਸੀਂ ਜਦੋਂ ਵੀ ਇੱਧਰ ਆਉਂਦੇ ਆ ਤਾਂ ਪਹਿਲਾਂ ਪਿੰਡ ਵਿੱਚ ਹੋ ਕੇ ਜ਼ਰੂਰ ਜਾਣਾ ਆ, ਕਿਉਂਕਿ ਇਹ ਰਸਤੇ ਦੀ ਕੋਈ ਲੋਕੇਸ਼ਨ ਨਹੀਂ ਹੈਗੀ, ਰਸਤਾ ਪਤਾ ਨਹੀਂ ਚੱਲਦਾ, ਖੱਡੋ ਖੱਡ ਆਉਣਾ ਪੈਂਦਾ ਆ। ਆਹ ਸਾਹਮਣੇ ਦੇਖ ਲਓ, ਮਾਤਾ ਦੇ ਦਰਬਾਰ ਦਾ ਬੋਰਡ ਵੀ ਲੱਗਾ ਹੋਇਆ ਆ। ਤਾਂ ਪਿੰਡ ਵਿੱਚ ਤੁਸੀਂ ਕਿਸੇ ਨੂੰ ਨਾਲ ਲੈ ਕੇ ਇੱਥੇ ਆਇਓ, ਤਾਂ ਹੀ ਤੁਸੀਂ ਇੱਥੇ ਸੌਖੇ ਪਹੁੰਚ ਸਕਦੇ ਆ, ਨਹੀਂ ਤਾਂ ਤੁਸੀਂ ਭਟਕ ਸਕਦੇ ਆ ਜੰਗਲ ਦੇ ਵਿੱਚ। ਅਸੀਂ ਹੁਣ ਮੰਦਰ ਦੇ ਏਰੀਏ ਵਿੱਚ ਪਹੁੰਚ ਚੁੱਕੇ ਆ। ਬਿਲਕੁਲ ਸਾਹਮਣੇ ਮੰਦਰ ਦਿਖਾਈ ਦੇ ਰਿਹਾ ਆ।
ਅਸੀਂ ਪਹੁੰਚ ਗਏ ਆ ਤੇ ਜਿੱਥੇ 5000 ਸਾਲ ਪਹਿਲਾਂ ਪਾਂਡਵ ਪਹੁੰਚੇ ਸੀਗੇ ਇਸ ਜਗ੍ਹਾ ਦੇ ਉੱਤੇ, ਤੇ ਉਹਨਾਂ ਨੇ ਰਾਤੋਂ ਰਾਤ ਇਹ ਮੰਦਿਰ ਤਿਆਰ ਕੀਤਾ ਸੀ, ਤੁਸੀਂ ਦੇਖ ਸਕਦੇ ਆ। ਤੇ ਇਸ ਵੇਲੇ ਮਾਤਾ ਬਨ ਦੇਵੀ ਦੇ ਨਾਂ ਨਾਲ ਇਹ ਪ੍ਰਸਿੱਧ ਆ, ਜੰਗਲ ਦੇ ਵਿੱਚ ਆ। ਤੁਸੀਂ ਦੇਖ ਲਿਆ ਇਸ ਮੰਦਿਰ ਤੱਕ ਅਸੀਂ ਕਿੱਦਾਂ ਪਹੁੰਚੇ ਆ, ਬਹੁਤ ਮੁਸ਼ਕਲ ਆਈ ਕਿਉਂਕਿ ਤੁਸੀਂ ਰਸਤੇ 'ਚ ਦੇਖ ਲਿਆ, ਖੱਡ ਸੀ, ਆਲੇ ਦੁਆਲੇ ਸੰਘਣਾ ਜੰਗਲ ਸੀਗਾ, ਪਾਣੀ ਦਾ ਫਲੋ ਵੀ ਕਾਫੀ ਸੀਗਾ, ਜਿਹਦੇ ਵਿੱਚੋਂ ਸਾਨੂੰ ਬੜੀ ਮੁਸ਼ਕਲ ਦੇ ਨਾਲ ਲੰਘ ਕੇ ਅਸੀਂ ਇੱਥੇ ਪਹੁੰਚੇ ਆ। ਹੁਣ ਅਸੀਂ ਤੁਹਾਨੂੰ ਇਸ ਮੰਦਿਰ ਦੇ ਵਿੱਚ ਉਸ ਟਾਈਮ ਦੇ ਜਿਹੜੇ ਪਾਂਡਵਾਂ ਦੇ, ਜਿੱਦਾਂ ਸਾਨੂੰ ਪਿੰਡ ਦੇ ਬਜ਼ੁਰਗਾਂ ਨੇ ਵੀ ਦੱਸਿਆ ਆ ਕਿ ਘੜਾ ਪਿਆ ਹੋਇਆ ਉਸ ਟਾਈਮ ਦਾ ਤੇ ਇੱਕ ਦੀਵਾ ਆ 1.25 ਮਣ ਦਾ, ਤੇ ਉਹ ਵੀ ਦਿਖਾਵਾਂਗੇ ਤੇ ਬਾਕੀ ਮਾਤਾ ਦੇ ਦਰਸ਼ਨ ਵੀ ਕਰਵਾਉਂਦੇ ਆ ਤੁਹਾਨੂੰ। ਚਲੋ ਹੁਣ ਚੱਲਦੇ ਆ। ਇੰਨੇ ਸੰਘਣੇ ਜੰਗਲ ਦੇ ਵਿੱਚ ਇਹ ਮੰਦਿਰ ਆ ਤੇ ਆਲੇ ਦੁਆਲੇ ਕਾਫੀ ਉੱਚੀਆਂ ਉੱਚੀਆਂ ਪਹਾੜੀਆਂ ਤੁਹਾਨੂੰ ਇੱਥੇ ਨਜ਼ਰ ਆਉਣਗੀਆਂ। ਤੇ ਜੇ ਤੁਸੀਂ ਇੱਥੇ ਆ ਕੇ ਸਥਾਨ ਦੇ ਉੱਤੇ ਰਹਿਣਾ ਵੀ ਚਾਹੁੰਦੇ ਆ ਤਾਂ ਤੁਹਾਨੂੰ ਇੱਥੇ ਕਮਰਾ ਵਗੈਰਾ ਮਿਲ ਜਾਏਗਾ, ਕਿਉਂਕਿ ਇੱਧਰ ਤੁਸੀਂ ਆ ਸਾਹਮਣੇ ਦੇਖ ਲਓ, ਇਹਨਾਂ ਨੇ ਬਣਾਏ ਹੋਏ ਆ ਹੁਣ ਲੰਗਰ ਹਾਲ ਵੀ ਆ ਤੇ ਰੂਮ ਵਗੈਰਾ ਵੀ ਹੈਗੇ ਆ। ਤੇ ਜੇ ਤੁਸੀਂ ਨੇਚਰ ਪਸੰਦ ਆ ਤੇ ਤੁਸੀਂ ਇੱਥੇ ਆ ਕੇ ਰਹਿਣਾ ਚਾਹੁੰਦੇ, ਕਿਉਂਕਿ ਵੈਸੇ ਤਾਂ ਇੱਥੇ ਰਹਿਣਾ ਬਹੁਤ ਮੁਸ਼ਕਲ ਆ, ਇਦਾਂ ਦੇ ਸੰਘਣੇ ਜੰਗਲ 'ਚ ਕਾਫੀ ਖਤਰਨਾਕ ਆ, ਟੈਂਟ ਵਗੈਰਾ ਲਾ ਕੇ ਤੁਸੀਂ ਰਹਿ ਨਹੀਂ ਸਕਦੇ ਇੱਥੇ। ਤੇ ਤੁਸੀਂ ਘੱਟੋ ਘੱਟ ਜੇ ਨੇਚਰ ਪਸੰਦ ਆ ਤਾਂ ਤੁਸੀਂ ਇੱਥੇ ਅੰਦਰ ਕਮਰਾ ਲੈ ਕੇ ਤਾਂ ਤੁਸੀਂ ਨੇਚਰ ਦਾ ਮਜ਼ਾ ਲੈ ਸਕਦੇ ਆ। ਬਹੁਤ ਸਕੂਨ ਵਾਲੀ ਜਗ੍ਹਾ ਹੈ ਇਹ। ਤੁਸੀਂ ਦੇਖ ਲਿਆ ਰਸਤਾ ਕਿੰਨਾ ਵਧੀਆ ਸੀਗਾ, ਨੇਚਰ ਨਾਲ ਭਰਿਆ ਹੋਇਆ ਸੀਗਾ। ਕਿਉਂਕਿ ਜਿਹੜੇ ਐਡਵੈਂਚਰ ਨੂੰ, ਨੇਚਰ ਨੂੰ ਲਾਈਕ ਕਰਦੇ ਆ ਤਾਂ ਉਹਨਾਂ ਲਈ, ਜਿੱਦਾਂ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਕਿ ਰਸਤਾ ਬਹੁਤ ਔਖਾ ਸੀਗਾ, ਇਹ ਸਿਰਫ ਔਖਾ ਉਹਨਾਂ ਵਾਸਤੇ ਆ ਕਿ ਜਿਹੜੇ ਕਿ ਨੇਚਰ ਨੂੰ ਨਹੀਂ ਪਸੰਦ ਕਰਦੇ, ਐਡਵੈਂਚਰ ਨੂੰ ਨਹੀਂ ਪਸੰਦ ਕਰਦੇ, ਉਹਨਾਂ ਦਾ ਹੀ ਕਾਫੀ ਔਖਾ ਆ ਇੱਧਰ ਆਉਣਾ। ਤੇ ਬਾਕੀ ਤੁਸੀਂ ਜੇ ਘੁੰਮਣਾ ਪਸੰਦ ਕਰਦੇ ਆ, ਔਖੀਆਂ ਜਗ੍ਹਾ ਤੇ ਤੁਹਾਨੂੰ ਵਧੀਆ ਲੱਗਦਾ ਹੈ ਜਾਣਾ, ਤਾਂ ਤੁਸੀਂ ਇੱਥੇ ਆ ਕੇ ਰਹਿ ਕੇ ਤੇ ਰਾਤ ਦਾ ਮਜ਼ਾ ਲੈ ਸਕਦੇ ਆ। ਤੇ ਆਲੇ ਦੁਆਲੇ ਦਾ ਭਰਪੂਰ ਤੁਹਾਨੂੰ ਜੰਗਲ ਦਾ, ਜਾਨਵਰਾਂ ਦਾ ਹੋਰ ਵੀ ਕਾਫੀ ਦੇਖਣ ਨੂੰ ਇੱਥੇ ਮਿਲ ਸਕਦਾ ਆ। ਚਲੋ ਹੁਣ ਚੱਲਦੇ ਆ ਤੇ ਤੁਹਾਨੂੰ ਪਹਿਲਾਂ ਦਰਸ਼ਨ ਕਰਵਾ ਦਈਏ। ਪੀਂਘ ਲੱਗੀ ਹੋਈ ਆ ਤੇ ਪੀਪਲ ਦੇ ਥੱਲੇ, ਮਤਲਬ ਕਿ ਜੇ ਤੁਸੀਂ ਇੱਥੇ ਬੱਚਿਆਂ ਦੇ ਨਾਲ ਵੀ ਆਉਂਦੇ ਆ ਤੇ ਕਾਫੀ ਵਧੀਆ ਲੱਗੂਗਾ। ਤੇ ਪਹਿਲਾਂ ਅਸੀਂ ਤੁਹਾਨੂੰ ਹੁਣ ਇਤਿਹਾਸ ਜਿਹੜਾ ਇੱਥੇ ਲਿਖਿਆ ਹੋਇਆ ਆ ਤੇ ਉਹ ਤੁਹਾਨੂੰ ਪੜ੍ਹਾ ਦਈਏ ਇੱਕ ਵਾਰ। ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਆ ਲਿਖਿਆ ਹੋਇਆ ਮਾਤਾ ਬਨ ਦੇਵੀ ਬਸ਼ੋਹੀ ਪਿੰਡ ਦਾ ਨਾਮ ਆ। ਤੇ ਤੁਸੀਂ ਹੁਣ ਇੱਕ ਵਾਰ ਇਹਨੂੰ ਪੜ੍ਹ ਸਕਦੇ ਆ। ਬਿਲਕੁਲ ਸਾਹਮਣੇ ਦਰਖਤ ਲੱਗਾ ਹੋਇਆ ਸੀਗਾ ਤੇ ਇਹ ਵਧੀਆ ਕੀਤਾ ਜਿਹੜੇ ਮੰਦਿਰ ਦੇ ਜੋ ਵੀ ਆਪਣੇ ਕਮੇਟੀ ਆ ਤਾਂ ਉਹਨਾਂ ਨੇ ਇਸ ਦਰਖਤ ਨੂੰ ਕੱਟਣ ਤੋਂ, ਤੁਸੀਂ ਦੇਖ ਲਓ ਕਿ ਇਲਾਵਾ ਉਹਨਾਂ ਨੇ ਇਹਦਾ ਛੇ ਕਰਕੇ ਛੱਤ ਦੇ ਲੈਂਟਰ ਦੇ ਵਿੱਚ ਦਰਖਤ ਨੂੰ ਬਿਲਕੁਲ ਸੇਫ ਰੱਖਿਆ। ਬਹੁਤ ਵਧੀਆ, ਮਤਲਬ ਇੱਕ ਤੁਸੀਂ ਲਾ ਲਓ ਕਿ ਇਹ ਸੋਚ ਆ ਕਿ ਮਤਲਬ ਕਿ ਦਰਖਤ ਨੂੰ ਬਚਾਇਆ ਗਿਆ ਇਹਨੂੰ, ਤੇ ਸਾਨੂੰ ਵੀ ਇਹ ਚੀਜ਼ ਵਧੀਆ ਲੱਗੀ। ਤੇ ਬਾਕੀ ਹੁਣ ਚੱਲਦੇ ਆ ਅੰਦਰ। ਹੁਣ ਅਸੀਂ ਤੁਹਾਨੂੰ ਮਾਤਾ ਦੇ ਪਿੰਡੀ ਸਰੂਪ ਦੇ ਦਰਸ਼ਨ ਕਰਵਾਉਂਦੇ ਆ। ਇਹ ਮੰਦਿਰ ਆ ਜਿਹੜਾ ਪਾਂਡਵਾਂ ਨੇ 5500 ਸਾਲ ਪਹਿਲਾਂ ਬਣਾਇਆ ਸੀਗਾ ਰਾਤੋਂ ਰਾਤ। ਤੁਹਾਨੂੰ ਦੇਖ ਕੇ ਪਤਾ ਚੱਲ ਜਾਏਗਾ ਉਸ ਟਾਈਮ ਦਾ ਬਣਿਆ ਹੋਇਆ ਹੈ ਇਹ। ਇਹਨੂੰ ਪੇਂਟ ਕੀਤਾ ਹੋਇਆ ਆ ਤੇ ਘੁੰਮ ਕੇ ਦਿਖਾ ਦਈਏ ਤੁਹਾਨੂੰ। ਆਹ ਉਸ ਟਾਈਮ ਦੀ ਤੁਸੀਂ ਦੇਖ ਲਓ ਕਾਰੀਗਰੀ ਕੀਤੀ ਹੋਈ ਆ ਸਾਰੀ। ਇਸੇ ਤਰ੍ਹਾਂ ਤੁਸੀਂ ਇੱਧਰ ਵੀ ਦੇਖ ਸਕਦੇ ਆ। ਤੇ ਜਿਹੜੇ ਅਸੀਂ ਤੁਹਾਨੂੰ ਮਾਤਾ ਦੇ ਪਿੰਡੀ ਸਰੂਪ ਦੇ ਦਰਸ਼ਨ ਕਰਾਏ ਅੰਦਰੋਂ, ਉਹ ਇਸ ਮਤਲਬ ਮੰਦਿਰ ਦੇ ਵਿੱਚ ਹੀ ਆ ਜਿਹੜਾ ਉਸ ਟਾਈਮ ਦਾ ਆ। ਤੇ ਬਾਕੀ ਆ ਸਾਰਾ ਹੁਣ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਮੇਟੀ ਵੱਲੋਂ ਬਣਾਇਆ ਗਿਆ ਆ। ਕਹਿੰਦੇ ਪਿੰਡੀ ਸਰੂਪ ਜਿਹੜੇ ਅਸੀਂ ਤੁਹਾਨੂੰ ਦਰਸ਼ਨ ਕਰਵਾਏ ਆ, ਇਹ 5500 ਸਾਲ ਪੁਰਾਣਾ ਸਰੂਪ ਆ, ਪਾਂਡਵਾਂ ਨੇ ਖੁਦ ਸਥਾਪਨਾ ਕੀਤੀ ਸੀ। ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਆ 5500 ਸਾਲ ਪੁਰਾਣਾ ਪਾਂਡਵਾਂ ਦਾ ਘੜਾ।
ਤੇ ਕਹਿੰਦੇ ਜਿਹੜੇ ਭੀਮ ਜੀ ਸੀਗੇ, ਉਹ ਇਹਦੇ ਰਾਹੀਂ ਪਾਣੀ ਢੋਂਦੇ ਸੀ ਉਸ ਵੇਲੇ। ਤੁਸੀਂ ਦੇਖ ਲਓ ਇਹ ਘੜਾ ਕਿੰਨਾ ਵੱਡਾ ਆ, ਇਹਦਾ ਸਾਈਜ਼ ਤੁਸੀਂ ਦੇਖ ਲਓ। ਹਰ ਕੋਈ ਦੇਖ ਕੇ ਇਹ ਘੜਾ ਹੈਰਾਨ ਹੋ ਜਾਏਗਾ। ਤੇ ਅੰਦਰੋਂ ਦੇਖ ਲਓ, ਅਸੀਂ ਤੁਹਾਨੂੰ ਦਿਖਾਉਂਦੇ ਆ ਸਾਰਾ। ਤੁਹਾਨੂੰ ਭਾਵੇਂ ਕੈਮਰੇ ਰਾਹੀਂ ਥੋੜਾ ਇਹਦਾ ਸਾਈਜ਼ ਜਿਹੜਾ ਆ ਉਨਾ ਵੱਡਾ ਨਜ਼ਰ ਨਾ ਆਵੇ, ਲੇਕਿਨ ਬਹੁਤ ਵੱਡਾ ਘੜਾ ਆ। ਹਰ ਕੋਈ ਦੇਖ ਕੇ ਇਹਨੂੰ ਘੜੇ ਨੂੰ ਹੈਰਾਨ ਹੋ ਜਾਏਗਾ। ਤੇ ਇੱਥੇ ਦੀ ਕਮੇਟੀ ਨੇ ਇਹਨੂੰ ਰੱਖਣ ਵਾਸਤੇ ਤੁਸੀਂ ਦੇਖ ਲਓ ਥੱਲੇ ਬੇਸ ਵੀ ਕਾਫੀ ਮਜ਼ਬੂਤ ਬਣਾਇਆ ਹੋਇਆ ਆ, ਕਿਉਂਕਿ ਕਾਫੀ ਵੱਡਾ ਘੜਾ ਆ। ਤੇ ਬਾਕੀ ਇੱਥੇ ਜਿਹੜੇ ਲਾਗੇ ਆਪਣੇ ਜਿੱਦਾਂ ਲੋਕ ਰਹਿੰਦੇ ਆ ਪਿੰਡਾਂ ਦੇ, ਤੇ ਭਰਾ ਮੇਰਾ ਆਇਆ ਹੋਇਆ ਇੱਥੇ। ਤੇ ਮੇਰਾ ਭਰਾ, ਫਿਰ ਤੁਸੀਂ ਇੱਥੇ ਲਾਗੇ ਰਹਿੰਦੇ ਕਿਤੇ?
ਹਾਂਜੀ ਜੀ, ਸਾਡਾ ਪਿੰਡ ਲੋਕਲ ਹੀ ਆ ਬਿਸ਼ੋਈ।
ਬਸ਼ੋਈ ਆ, ਅੱਛਾ, ਠੀਕ ਆ, ਠੀਕ ਆ।
ਹਾਂਜੀ।
ਇਹ ਘੜਾ ਜਿਹੜਾ ਕਾਫੀ ਵੱਡੇ ਸਾਈਜ਼ ਦਾ ਆ, ਜਿਹਦਾ ਅਸੀਂ ਦੇਖਿਆ।
ਹਾਂਜੀ ਹਾਂਜੀ।
ਤੇ ਇਹ ਘੜਾ ਦੱਸਦੇ ਪਏ ਆ ਪਿੰਡ ਦੇ ਬਜ਼ੁਰਗ ਵੀ ਤੇ ਹੋਰ ਵੀ ਲੋਕ ਦੱਸਦੇ ਪਏ ਕਿ ਇਹ ਭੀਮ ਦਾ ਘੜਾ ਆ।
ਹਾਂਜੀ।
ਭੀਮ ਜੀ ਜਿਹੜੇ ਸੀਗੇ ਉਸ ਸਮੇਂ ਕਿ ਇਹਦੇ ਵਿੱਚ ਇਹਦੇ ਨਾਲ ਪਾਣੀ ਢੋਂਦੇ ਹੁੰਦੇ ਸੀਗੇ, ਹਨਾ?
ਹਾਂਜੀ। ਹਾਂਜੀ।
ਤੇ ਇਹ ਸੱਚਾਈ ਹੈ?
ਹਾਂਜੀ, ਇਹ ਤਾਂ ਆਪਾਂ ਸਾਡੇ ਵੀ ਸੁਣਨ 'ਚ ਇੱਦਾਂ ਹੀ ਆਇਆ, ਸਾਨੂੰ ਵੀ ਬਜ਼ੁਰਗਾਂ ਨੇ ਇੱਦਾਂ ਹੀ ਦੱਸਿਆ ਕਿ ਇਹ ਭੀਮ ਦਾ ਹੀ ਘੜਾ ਆ।
ਇਹ ਮਤਲਬ ਭੀਮ ਦਾ ਘੜਾ ਆ ਨਾ?
ਇਹ ਸਾਨੂੰ ਘੜਾ ਉਹ ਸਾਹਮਣੇ ਪਹਾੜੀ ਆ ਜੀ, ਉੱਧਰੋਂ ਮਿਲਿਆ ਸੀਗਾ।
ਪਹਾੜੀ ਦੇ ਉੱਪਰੋਂ ਮਿਲਿਆ ਸੀ ਕਹਿੰਦੇ, ਲਿਆਂਦਾ ਆ।
ਹਾਂਜੀ। ਹਾਂਜੀ।
ਤੇ ਜਿਹੜਾ ਸਵਾ ਮਣ ਦਾ ਦੀਵਾ ਆ, ਜਿਹੜਾ ਉੱਪਰ ਜਗਦਾ ਹੁੰਦਾ ਸੀ ਕਹਿੰਦੇ ਕਿਸੇ ਸਮੇਂ ਨਾ, ਉਹਨੂੰ ਥੱਲੇ ਲੈ ਆਂਦਾ ਆ ਨਾ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਦੀਵਾ ਉਹ ਵੀ ਪਹਾੜੀ ਦੇ ਉੱਤੇ ਸੀਗਾ ਪਹਿਲਾਂ?
ਹਾਂਜੀ ਜੀ, ਉਹ ਦੀਵਾ ਪੂਰੀ ਮੂਰਤੀ ਬਣੀ ਹੋਇਆ ਹੁਣ, ਪਰ ਰੰਗ ਨਾਲ ਥੋੜ੍ਹੀ ਗੋਮਟ ਸਾਫ਼ ਹੋ ਗਿਆ ਆ, ਜਿੱਦਾਂ ਪਲੇਨ ਹੋ ਗਿਆ ਆ, ਤਾਂ ਨਹੀਂ ਦਿਖਾਈ ਦਿੰਦਾ, ਨਹੀਂ ਤਾਂ ਪੂਰਾ ਉੱਥੇ ਦੀਵੇ ਦਾ ਨਕਸ਼ਾ ਉੱਪਰ ਬਣਿਆ ਆ ਗੁੰਮਟ ਦੇ।
ਓਕੇ, ਇਹ ਮਤਲਬ ਜੋ ਮੇਰਾ ਇਹ ਭਰਾ ਕਹਿ ਰਿਹਾ ਆ ਕਿ ਜਿਹੜਾ ਉਹ ਦੀਵਾ ਆ ਸਵਾ ਮਣ ਦਾ, ਜਿਹੜਾ ਅਸੀਂ ਤੁਹਾਨੂੰ ਪ੍ਰਾਚੀਨ ਮੰਦਰ ਦਿਖਾਇਆ 5500 ਸਾਲ ਪਹਿਲਾਂ ਜਿਹੜਾ ਪਾਂਡਵਾਂ ਨੇ ਬਣਾਇਆ ਸੀਗਾ, ਉਹਦੇ ਬਿਲਕੁਲ ਉੱਪਰ ਫਿਕਸ ਕਰ ਦਿੱਤਾ ਗਿਆ ਆ ਉਹ ਦੀਵਾ। ਤੇ ਕਿਉਂਕਿ ਕਹਿੰਦੇ ਹਵਾ ਵਗੈਰਾ ਜਿੱਦਾਂ ਮਤਲਬ ਇੱਕ ਸੇਫਟੀ ਕੀਤੀ ਹੋਈ ਉਹ ਦੀਵੇ ਦੀ, ਬਿਲਕੁਲ ਉੱਪਰ ਮੰਦਰ ਦੇ ਉੱਪਰ ਉਹਨੂੰ ਪੱਕਾ ਹੀ ਮਤਲਬ ਸੀਮੈਂਟ ਦੇ ਨਾਲ ਜੋੜ ਦਿੱਤਾ ਗਿਆ ਆ। ਉਹਨੂੰ ਜਦੋਂ ਮੇਲਾ ਹੁੰਦਾ ਆ ਕਹਿੰਦੇ ਉਸ ਟਾਈਮ ਉਹਨੂੰ ਜਗਾਉਂਦੇ ਆ। ਤੇ ਆਪਣੇ ਬਾਕੀ ਜਿਹੜਾ ਉਹ ਦੀਵਾ ਆ, ਅਸੀਂ ਤੁਹਾਨੂੰ ਦੂਰੋਂ ਕੋਸ਼ਿਸ਼ ਕਰਦੇ ਆ ਜ਼ੂਮ ਕਰਕੇ ਦਿਖਾਲਣ ਦੀ, ਕਿਉਂਕਿ ਕਾਫੀ ਹਾਈਟ ਦੇ ਉੱਤੇ ਆ ਉਹ। ਬਿਲਕੁਲ ਸਾਹਮਣੇ ਤੁਸੀਂ ਗੌਰ ਨਾਲ ਦੇਖੋਗੇ, ਲਾਲ ਤੇ ਥੋੜਾ ਵਾਈਟ ਕਲਰ ਆ ਤੇ ਪੀਲਾ ਕਲਰ ਆ, ਬਿਲਕੁਲ ਫਿਕਸ ਕਰ ਦਿੱਤਾ ਗਿਆ ਆ। ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਹ ਵੀਡੀਓ ਨੂੰ ਵੱਧ ਤੋਂ ਵੱਧ ਮੇਰੇ ਭਰਾ ਭੈਣ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਿਉਂਕਿ ਤੁਸੀਂ ਦੇਖ ਹੀ ਲਿਆ ਇਸ ਵੇਲੇ ਅਸੀਂ ਮਤਲਬ ਇੱਥੇ ਆ ਇਸ ਜੰਗਲੀ ਇਲਾਕੇ ਦੇ ਵਿੱਚ, ਕਾਫੀ ਰਾਤ ਹੋ ਚੁੱਕੀ ਆ, ਹਨੇਰਾ ਹੀ ਹਨੇਰਾ ਛਾਇਆ ਹੋਇਆ ਆ। ਹੁਣ ਤੁਸੀਂ ਦੇਖ ਲਓ, ਇੱਥੋਂ ਅੰਦਾਜ਼ਾ ਲਾ ਲਓ ਅਸੀਂ ਵਾਪਸੀ ਕਰਨੀ ਆ ਤੇ ਕਿੱਦਾਂ ਅਸੀਂ ਹੁਣ ਵਾਪਸ ਜਾਵਾਂਗੇ, ਕਿਉਂਕਿ ਸਾਨੂੰ ਇੱਕ ਇਹੀ ਸਪੋਰਟ ਦੀ ਲੋੜ ਹੁੰਦੀ ਆ ਤੁਹਾਡੇ ਕੋਲੋਂ। ਇਸ ਕਰਕੇ ਮੈਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਦੁਬਾਰਾ ਫੇਰ ਰਿਕਵੈਸਟ ਕਰਦਾ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ।